ਮੇਰੀ ਜਾਨ ਨੂੰ ਸਿਆਪੇ ਕਰਤੇ, ਜਮੀ ਨਹੀਂ ਹਿਲਦੀ ਮੰਜੇ ਤੋਂ ਵੀ, ਮਾੜਾ ਮੋਟਾ ਤਾਂ ਪੈਰ ਲਾ ਲਾ ਮੰਜੇ ਤੋਂ। ਨਾ ਇਹ ਗੱਲ ਸੁਣਦਾ ਮੇਰੀ। ਮੈਂ ਤੁਹਾਨੂੰ ਲੋਕਾਂ ਦੀਆਂ ਗੱਲਾਂ ਸੱਚੀਆਂ ਲੱਗਣ ਲੱਗ ਗਈਆਂ। ਸਹੀ ਕਹਿੰਦੇ ਆ ਵੀ ਆਪਦੇ ਹੱਥ ਕਰ ਲੈ ਮਨਿੰਦਰ ਕਬੀਲਦਾਰੀ, ਨਹੀਂ ਤਾਂ ਤੇਰੇ ਹੱਥੋਂ ਸਾਰਾ ਕੁਝ ਹੀ ਗਿਆ, ਨੌਕਰਾਣੀ ਬਣ ਕੇ ਰਹਿ ਜਾਏਂਗੀ। ਮੈਂ ਨੌਕਰਾਣੀ ਨਹੀਂ ਬਣਨਾ ਚਾਹੁੰਦੀ। ਕਰਦੀ ਕੋਈ ਨਹੀਂ ਇਹਦੇ ਨਾਲ ਵੀ ਗੱਲ। ਚੱਲ।
ਮਹਿੰਦਰ ਜਾ ਬੰਤਾ ਚਾਹ ਗੁੜ।
ਆਹੋ ਬੰਤਾ, ਮਾੜੇ ਬੈਠੋ, ਗੱਲ ਸੁਣਿਓ।
ਯਾਰ ਗੱਲ ਸੁਣਦਾ, ਕੰਮ ਟਾਈਮ ਕਿੱਥੇ ਆ ਮੇਰੇ ਕੋਲ? ਕੰਮ ਤਾਂ ਸਿਰ ਤੇ ਚੜਿਆ ਖੜਾ ਯਾਰ।
ਨਾ ਕਦੇ ਤਾਂ ਮੇਰੀ ਕੋਈ ਗੱਲ ਸੁਣ ਲਿਆ ਕਰੋ। ਜਦੋਂ ਤੁਹਾਨੂੰ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਾਂ, ਉਦੋਂ ਬਾਹਰ ਦੇ ਕੰਮ ਨੂੰ ਹੋ ਜਾਂਦੇ ਹੋ ਤੁਸੀਂ।
ਤੇ ਹੁਣ ਦੱਸ ਕੀ ਕਰਾਂ, ਖੇਤ ਨਾ ਜਾਵਾਂ?
ਬੈਠੋ ਪਹਿਲਾਂ ਦੋ ਮਿੰਟ, ਮੇਰੀ ਗੱਲ ਸੁਣ ਕੇ ਜਾਓ।
ਉਹ ਯਾਰ ਪਾਣੀ ਦੀ ਵਾਰੀ ਆ, ਟਾਈਮ ਲੰਘਿਆ ਜਾਂਦਾ ਯਾਰ। ਹਾਂ,
ਕੋਈ ਨਾ, ਨਹੀਂ ਲੰਘਦੀ ਪਾਣੀ ਦੀ ਵਾਰੀ।
ਦੱਸ।
ਮੈਂ ਤੁਹਾਨੂੰ ਕੀ ਸਮਝਾਇਆ ਸੀ ਉਹਦੇ ਹੈ? ਮੈਂ ਤੁਹਾਨੂੰ ਕਹੀ ਨਹੀਂ ਮਾਂ ਨਾਲ ਗੱਲ ਕਰ ਲਓ, ਤੁਸੀਂ ਗੱਲ ਕਰਨ ਦਾ ਨਾਮ ਹੀ ਨਹੀਂ ਲੈਂਦੇ।
ਯਾਰ ਕਰ ਲੂੰਗਾ ਗੱਲ ਹੁਣ ਤੈਨੂੰ ਕਹੀ।
ਕਦੋਂ ਕਰੋਗੇ? ਜਦੋਂ ਹੱਥੋਂ ਵੇਲਾ ਲੰਘ ਗਿਆ ਉਦੋਂ ਗੱਲ ਕਰੋਗੇ?
ਕੋਈ ਨਹੀਂ, ਫਿਰ ਅੱਜ ਮੈਨੂੰ ਖੇਤ ਜਾ ਜਾਂਦੇ, ਆ ਕੇ ਗੱਲ ਕਰ ਲੈਣਾ ਬਸ। ਹੁਣ ਪਾਣੀ ਦੀ ਵਾਰੀ ਆ, ਪਾਣੀ ਵੀ ਲਾਉਣਾ ਜ਼ਰੂਰੀ ਆ।
ਮੇਰੀ ਗੱਲ ਸੁਣੋ, ਮਾਂ ਲੁੱਝਦੀ ਆਪਦੇ ਪੇਕਿਆਂ ਨੂੰ, ਆਪਣੇ ਪਹਿਲੇ ਦਿਨ ਤੇ ਪਤਾ ਹੈ। ਜਦੋਂ ਬਾਪੂ ਹੁੰਦਾ ਸੀਗਾ ਹੈ, ਬਾਪੂ ਤੋਂ ਲੈ ਕੇ ਲੱਖ ਰੁਪਏ ਦਿੱਤਾ ਕਿ ਨਹੀਂ ਦਿੱਤਾ ਰਾਜਪਾਲ ਕਿਆਂ ਨੂੰ? ਦਿੱਤਾ ਨਾ। ਆਪਦੇ ਪੇਕਿਆਂ ਨੂੰ ਲੁੱਝਦੀ ਆ। ਹੁਣ ਤਾਂ ਹੁਣ ਤਾਂ ਕਬੀਲਦਾਰੀ ਜਮੀ ਮਾਂ ਦੇ ਹੱਥ ਹੋ ਗਈ ਹੈ।
ਉਹ ਯਾਰ
ਅੱਗੇ ਤਾਂ ਬਾਪੂ ਬਾਪੂ ਮਾੜਾ ਮੋਟਾ ਟੋਕ ਦਿੰਦਾ ਸੀਗਾ ਹੈ।
ਓਏ ਉਹ ਤਾਂ ਗੱਲ ਠੀਕ ਆ ਤੇਰੀ, ਮੇਰੀ ਗੱਲ ਤਾਂ ਸੁਣ ਲੈ ਤੂੰ।
ਹਾਂ।
ਮੈਂ ਤੈਨੂੰ ਐ ਕਹਿਣਾ ਵੀ ਉਦੋਂ ਉਹਨਾਂ ਨੂੰ ਪੈਸੇ ਦਿੱਤੇ, ਪੈਸਿਆਂ ਦੀ ਲੋੜ ਸੀਗੀ, ਠੀਕ ਹੈ? ਤੇ ਪੈਸਿਆਂ ਦੀ ਲੋੜ ਹੁਣ ਤੈਨੂੰ ਪਤਾ ਹੀ ਹੈ ਸਾਹਮਣੇ ਵੀ ਕਿੰਨੇ ਰੁਪਈਏ ਲੱਗੀ ਜਾਂਦੇ ਆ।
ਲਾਡੀ, ਮੇਰੀ ਗੱਲ ਸੁਣ ਲੈ ਹੈ, ਲੱਖ ਰੁਪਇਆ ਤਾਂ ਆਪਣੇ ਤੋਂ ਲੈ ਲਿਆ ਹੈ, ਮੇਰਾ ਲੋੜ ਸੀ ਤਾਂ ਕੋਠੀ ਐਡੀ ਵੱਢ ਕੇ ਬਹਿ ਗਏ ਸੀ, ਕੋਠੀ ਐਡੀ ਪਾ ਲਈ ਉਹਨਾਂ ਨੇ ਹੈ।
ਹਾਂ,
ਫਿਰ ਕਿਉਂ ਨਾ ਵੱਢਦੇ ਕੋਠੀ? ਜੇ ਘਰੇ ਕੋਈ ਭਈ ਅਮ, ਕਿਸੇ ਦਾ ਦੁੱਖ ਦਾ ਸੁੱਖ ਦਾ, ਨਾ ਵੱਢੋ ਕੋਠੀ ਹੈ। ਆਪਾਂ ਤਾਂ ਆ ਰਹਿੰਦੇ ਆ, ਵੇਖ ਲੈ ਕੋਈ ਘਰ ਦਾ ਹਾਲ ਆ ਆਪਣੇ ਦਾ, ਕੋਈ ਚੱਜ ਦਾ ਕੋਈ ਰੰਗ ਨਹੀਂ, ਕੋਈ ਆ ਕੰਧਾਂ ਢੰਗਾਂ ਪੰਗਾ ਨੇ, ਬੁਰੇ ਹਾਲ ਹੋਏ ਪਏ ਆ।
ਕੋਈ ਯਾਰ ਬਿਮਾਰੀ ਦਾ ਪਤਾ।
ਮੈਂ ਨਹੀਂ ਇਹੋ ਜਿਹੇ ਘਰ 'ਚ ਰਹਿੰਦੀ, ਮੈਂ ਦੱਸਤਾ ਤੈਨੂੰ।
ਗੱਲ ਤਾਂ ਸੁਣ ਲਾ, ਹਜੇ ਹਜੇ ਪਿਓ ਨੂੰ ਮਰੇ ਨੂੰ ਕਿੰਨਾ ਟਾਈਮ ਹੋਇਆ, ਹੁਣੇ ਆਪਾਂ ਜੇ ਘਰ ਵਿੱਢ ਲਿਆ ਕਹਿਣਗੇ ਤਾਂ ਇਹੀ ਲੋਚਦੇ ਸੀ ਐ ਚੱਕ ਦੀ ਜ਼ਮੀਨ ਜਿਹੜੀ ਬਾਪੂ ਵਾਲੀ ਪਈ ਸੀ। ਸੌ ਗੱਲਾਂ ਹੋਣਗੀਆਂ ਪਿੰਡ ਦੇ ਵਿੱਚ।
ਵੇ ਵੇ ਤੈਨੂੰ ਕੌਣ ਕਹੀ ਜਾਂਦਾ ਵੀ ਤੂੰ ਘਰ ਵੱਢ ਲਾ?
ਹਾਂ,
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਆ ਜਿਹੜੇ ਦੋ ਕਿੱਲੇ ਮਾਂ ਨੂੰ ਆਉਂਦੇ ਨਾ, ਆਪਦੇ ਨਾਮ ਕਰਵਾ ਲਾ, ਚੰਗਾ ਰਹੇਗਾ। ਜੇ ਨਹੀਂ ਆਪਦੇ ਨਾਂ ਕਰਾਉਣੇ, ਮੇਰੇ ਨਾਮ ਕਰਵਾ ਦੇ।
ਉਹ ਯਾਰ ਉਹ ਤਾਂ ਮੇਰੇ ਨਾਮ ਹੋ ਗਈ, ਤੇਰੇ ਨਾਮ ਹੋ ਗਈ, ਇੱਕੋ ਗੱਲ ਹੀ ਆ, ਤੂੰ ਗੱਲ ਨਹੀਂ ਸਮਝਦੀ। ਪਰ ਟਾਈਮ ਵੀ ਦੇਖੀਏ, ਹਜੇ ਟਾਈਮ ਨਹੀਂ ਹੈਗਾ ਗੱਲ ਕਰਨ ਦਾ।
ਟਾਈਮ ਮਹੀਨਾ ਤਾਂ ਹੋ ਗਿਆ ਹੁਣ ਪਿਓ ਮਰੇ ਨੂੰ, ਕਿਉਂ ਹੁਣ ਬਸ ਉਹ- ਉਹਦੇ ਰਾਗ ਗਾਈ ਜਾਂਦੇ ਹੋ ਹੈ? ਜੇ ਆਹੀ ਗੱਲ ਫੜ ਕੇ ਬਹਿ ਗਏ, ਮੁੜ ਕੇ ਨੀ ਹੱਥ ਪੱਲੇ ਕੁਛ ਆਉਣਾ। ਤੂੰ ਕਿਉਂ ਮੇਰਾ ਕਿਉਂ ਮੇਰਾ ਖੂਨ ਮਚਾਉਣਾ?
ਤੂੰ ਹੌਲੀ ਬੋਲ ਯਾਰ, ਹੌਲੀ ਬੋਲ, ਕੋਈ ਗੱਲ ਨਹੀਂ, ਹੱਥ ਨੇ ਆ ਕੇ ਗੱਲ ਕਰ ਲੂੰਗਾ, ਠੀਕ ਹੈ?
ਮੇਰੀ
ਜੇ ਬੇਬੇ ਨੇ ਸੁਣ ਲਿਆ ਨਾ, ਉਹ ਵਿਚਾਰੀ ਰੋਈ ਜਾਊਗੀ, ਕੀ ਫਾਇਦਾ।
ਵਿਚਾਰੀ ਵਿਚਾਰੀ ਵਿਚੂਰੀ ਕੋਈ ਨਹੀਂ ਹੈਗੀ, ਪਤਾ ਤਾਂ ਉਹਦੇ ਲੱਗੂ ਜੇ ਸਾਰਾ ਕੁਝ ਹੂੰਝ ਕੇ ਨਾ ਪੇਕਿਆਂ ਨੂੰ ਖਵਾਤਾ, ਫਿਰ ਰੋਈ ਮੇਰੇ ਕੋਲ ਬਹਿ ਕੇ ਇੱਥੇ। ਫਿਰ ਤੈਨੂੰ ਮੈਂ ਤੇ ਫਿਰ ਬੈਗ ਭਰ ਕੇ ਮੈਂ ਜਾਊਂ ਪੇਕਿਆਂ ਨੂੰ।
ਪੇਕਿਆਂ ਨੂੰ ਕੁਛ ਨਹੀਂ, ਪੇਕਿਆਂ ਨੂੰ ਕੁਛ ਨਹੀਂ ਖਵਾਉਂਦੀ, ਠੀਕ ਹੈ? ਤੂੰ ਐ ਕਹਿਣਾ।
ਸਾਰਾ ਕੁਝ ਖਵਾਉਂਦੀ ਆ, ਮੈਨੂੰ ਸਾਰਾ ਹੀ ਪਤਾ। ਜੇ ਤੁਹਾਨੂੰ ਲੱਗਦਾ ਨਾ ਵੀ ਲੁਕੋ ਆ ਕਿਸੇ ਗੱਲ ਦਾ, ਲੱਖ ਰੁਪਏ ਤਾਂ ਮੈਨੂੰ ਪਤਾ ਸਾਹਮਣੇ ਦਿੱਤਾ ਤੇ ਉਦੋਂ ਪੰਜਾਹ ਹਜ਼ਾਰ ਰੁਪਏ ਚੋਰੀਓਂ ਦਿੱਤਾ, ਤੇ ਉਹ ਗੱਲ ਮੈਨੂੰ ਪਤਾ।
ਉਹ ਯਾਰ ਉਹ ਯਾਰ ਰਾ ਰਾ
ਜੇ ਮੈਂ ਨਹੀਂ ਸ਼ੋਅ ਕੀਤੀ ਇਹਦੇ ਤਾਂ ਇਹ ਨਹੀਂ ਮੈਨੂੰ ਘਰ ਚ ਕੀ ਹੋਈ ਮੈਨੂੰ ਪਤਾ ਹੀ ਨਹੀਂ ਲੱਗਦਾ।
ਰਾਜਪਾਲ ਦੀ ਮਾਂ ਬਿਮਾਰ ਹੋਈ ਨਹੀਂ ਸੀ? ਹੈ ਤੇਰੇ ਸਾਹਮਣੇ ਹੈ ਕਿੰਨੀ ਭੈੜੀ ਬਿਮਾਰੀ ਆ ਉਹਨੂੰ।
ਮਾਂ ਬਿਮਾਰ ਹੋਈ ਪਈ ਆ, ਬੈਠੇ ਕੋਠੀਆਂ 'ਚ ਵੱਢ ਕੇ।
ਫਿਰ ਕੋਠੀ ਵੇਚ ਦੇਣ ਹੁਣ।
ਹਾਂ ਵੇਚ ਦੇਣ, ਹਾਂ ਫਿਰ ਆਪਾਂ ਨੂੰ ਵੇਚ ਦੋ ਇੱਥੇ।
ਹੈ ਚੱਲ ਕੋਈ ਨਾ ਯਾਰ, ਮੈਂ ਦੇਖਦਾ ਕੋਈ।
ਆਪਦੇ ਘਰੋਂ ਨਾ ਕੁਛ ਵੇਚਣ ਉਹ। ਹਾਂ, ਤੂੰ ਦੇ ਦੇ ਚੱਕ ਚੱਕ ਜਿਹੜੇ ਤੈਨੂੰ ਆਉਂਦੇ ਨਾ ਦੋ ਕਿੱਲੇ, ਐਂ ਕਰ ਤੂੰ ਵੇਚ ਕੇ ਉਹ ਵੀ ਉਹਨਾਂ ਦੇ ਨਾਮ ਲਵਾ ਦੇ।
ਚੱਲ ਮੈਨੂੰ ਪਾਣੀ ਲਾਇਆ ਹੁੰਦੇ, ਕੋਈ ਨਹੀਂ ਕਰਦਾ ਮੈਂ ਗੱਲ, ਤੂੰ ਐਵੇਂ ਘਾਬਰਨਾ।
ਗਾ ਤੂੰ ਨਹੀਂ ਕਰਦਾ ਗੱਲ, ਮੈਂ ਮੈਨੂੰ ਕਰਨੀ ਪਊਗੀ।
ਫਿਰ ਤੂੰ ਕਰ ਲੈ ਗੱਲ ਫਿਰ, ਜੇ ਤੈਨੂੰ ਕੁਛ ਤੈਨੂੰ ਕੁਛ ਮਿਲ ਜੂ, ਤੈਨੂੰ ਤੈਨੂੰ ਕੁਛ ਵੀ ਨਹੀਂ ਮਿਲਣਾ, ਤੈਨੂੰ ਓੜਾ ਵੀ ਨਹੀਂ ਮਿਲਣਾ, ਮੈਂ ਤੈਨੂੰ ਦੱਸੀ ਜਾਂਦਾ ਜਿਹੜੇ ਹਿਸਾਬ ਨਾਲ ਤੂੰ ਲੱਗੀ ਪਈ ਆ।
ਹਾਂ, ਕਰ ਲੈ। ਮੈਂ ਹੁਣ ਮੇਰੀ ਗੱਲ ਸੁਣ ਲੈ, ਮੈਂ ਤਾਂ ਪਹਿਲਾਂ ਵੀ ਐਸ ਐਸ ਘਰ 'ਚ ਰਹਿ ਲਈ, ਹੁਣ ਵੀ ਰਹਿ ਲੂੰਗੀ। ਮੈਂ ਤਾਂ ਤੇਰੇ ਬਾਰੇ ਸੋਚਦੀ ਆ, ਪਰ ਤੂੰ ਹੈ ਨਹੀਂ ਲਾਇਕ।
ਚਲੋ ਕੋਈ ਨਾ, ਤੂੰ ਮੇਰੇ ਬਾਰੇ ਨਾ ਸੋਚ, ਮੈਂ ਆਪੇ ਸੋਚ ਲੂੰ ਆਪਦੇ ਬਾਰੇ।
ਬਸ ਚੱਲ ਠੀਕ ਆ, ਨਾ ਕਰ ਗੱਲ, ਬਸ ਰਹਿਣ ਦੇ।
ਹਾਂ, ਜਿਹੜੀ ਗੱਲ ਕਰਨੀ ਹੋਊ ਮੈਂ ਕਰ ਲੂੰ।
ਜਾ ਵਗ ਜਾ ਹੁਣ ਫਿਰ, ਜਾ ਵਗ ਜਾ। ਉਹਨੂੰ ਕੀ ਕਹਾਂ, ਨੂੰ ਕਿਵੇਂ ਮਗਰ ਲਾਵਾਂ ਆਪਦੇ, ਤਾਂ ਗੱਲ ਹੀ ਨਹੀਂ ਸੁਣਦਾ ਮੇਰੀ ਕੋਈ। ਪਹਿਲਾਂ ਮੈਨੂੰ ਆਪ ਨੂੰ ਗੱਲ ਕਰਨੀ ਪਊਗੀ।
ਸੁਣਦੇ ਹੋ?
ਓ
ਲੈ ਦੇਖ ਲਾ, ਆ ਪਿਆ ਮੰਜੇ ਤੇ ਟੌਰਾਂ ਨਾਲ। ਕੋਈ ਮਾੜਾ ਮੋਟਾ ਕੰਮ ਕਾਰ ਕਰ ਲੋ। ਆ ਮੰਜੇ ਤੇ ਐ ਪਏ ਹੋ ਬੂਟ ਲੈ ਕੇ। ਤੇਰੀ ਮਾਂ ਨੇ ਅਕਲ ਹੀ ਸਿਖਾਈ ਤੈਨੂੰ?
ਉਹ ਕਣਕ ਉਹ ਕਿਉਂ ਐ ਕਰੀ ਰਹੀਆਂ? ਭਰਿੰਡਾਂ ਖਾਧੀਆਂ ਹੁੰਦੀਆਂ। ਪਾਣੀ ਲਾਤਾ ਕਣਕ ਨੂੰ, ਸਪਰੇਅ ਕਰਤੀ, ਪਸ਼ੂਆਂ ਨੂੰ ਨੀਰਾ ਪਾਤਾ, ਹੋਰ ਹੁਣ ਕੀ ਕਰਾਂ? ਨੱਚਣ ਲੱਗ ਜਾਂ ਚੁੰਨੀ ਲੈ ਕੇ ਵਿਹੜੇ 'ਚ?
ਆ ਘਰ ਦੇ ਕੰਮ ਕੌਣ ਕਰੂਗਾ? ਕੋਈ ਬੰਦਾ ਲੱਭ ਲਾਂ ਮੈਂ?
ਤੈਨੂੰ ਇੱਥੇ ਕੀ ਕਰ ਮੇਰੇ ਸਾਲ ਦਾ ਕਰਨ ਨੂੰ ਲਿਆਂਦਾ? ਤੂੰ ਤੇਰੀ ਪੂਜਾ ਕਰਨੀ ਇੱਥੇ ਲਿਆ ਕੇ ਵੀ ਤੂੰ ਕੰਮ ਨਾ ਕਰੇਂਗੀ?
ਆਹੋ, ਮੇਰੀ ਗੱਲ ਸੁਣ, ਆ ਰਾਸ਼ਨ ਦੀ ਪਰਚੀ ਮੈਂ ਕਦੋਂ ਦੀ ਫੜਾਈ ਹੋਈ ਐ, ਉਹ ਤੁਸੀਂ ਰਾਸ਼ਨ ਲੈ ਕੇ ਨਹੀਂ ਆਏ ਹੈਗੇ, ਕੀ ਗੱਲ?
ਹੈਂ? ਹੂੰ। ਉਹ ਗੱਲ ਤਾਂ ਸੁਣ ਲੈ ਮੇਰੀ, ਰੱਛ ਨੂੰ ਐ ਵੀ ਇੱਥੇ ਪਾਇਆ ਪਿਆ, ਉਹਨੇ ਚੱਕ ਕੇ ਫੜਾ ਦੇਣਾ। ਬੰਦਾ ਲਿਆਊਗਾ, ਕਰੂਗਾ ਤਾਂ ਉਹਦੇ ਝੋਲੇ 'ਚ ਪਾਊ, ਹੱਥ ਨੇ ਚੱਕ ਲਿਆਵਾਂਗੇ।
ਆਥਣੇ ਆ ਟਾਈਮ ਦੇਖਿਆ ਹੁਣ ਕੀ ਹੋ ਰਿਹਾ?
ਹੂੰ।
ਚਾਹ ਬਣਾਉਣੀ ਸੀ, ਆ ਖੰਡ ਪੱਤੀ ਮੁੱਕੀ ਹੋਈ ਐ। ਹੁਣ ਮੈਂ ਕਿਹਦੇ ਘਰੇ ਜਾ ਕੇ ਕੋਲਾ ਲੈ ਕੇ ਮੰਗਣ ਲੱਗ ਆ?
ਉਹ ਤੂੰ ਤਾਂ ਬਸ ਐਵੇਂ ਚੜੀ ਚੜਾਈ ਆਉਣੀ ਆ, ਪਤਾ ਨਹੀਂ ਕੀ ਮੇਰੇ ਸਾਲ ਦਾ ਮੇਰੀ ਕਿਸਮਤ ਮਾੜੀ ਸੀ। ਸੋਹਣੀ ਆ ਕੁੜੀ, ਸੋਹਣੀ ਆ, ਕਰਾ ਲਓ ਆ ਸੋਹਣੀ ਲਗਾ ਮੈਂ ਖਾਈ ਜਾਂਦਾ।
ਕੰਮ ਕਾਰ ਤਾਂ ਕਰਦੀ ਆ ਨਾ, ਸੋਹਣੀ ਸੁਨੱਖੀ ਦਾ ਨਾ ਚੱਲ ਮਿਲ ਗਈ, ਵਧੀਆ ਕਿਸਮਤ ਸੀ ਤੁਹਾਡੀ।
ਹੂੰ।
ਜੈ ਜੇ ਤੇਰੇ ਲੱਛਣ ਨੇ ਨਾ, ਮੈਨੂੰ ਤਾਂ ਲੱਗਦਾ ਕੋਈ ਗੁੰਗੀ ਬਹਿਰੀ ਕੁੜੀ ਮਿਲਣੀ ਸੀਗੀ ਤੈਨੂੰ।
ਉਹ ਵਧੀਆ ਸੀ ਬੋਲਦੀ ਤਾਂ ਨਾ, ਫਿਰ ਇਸ਼ਾਰਿਆਂ ਨਾਲ ਕਹਿ ਜਾਂਦਾ ਵੀ ਤੈਨੂੰ ਇੰਨਾ ਪਿਆਰ ਕਰਦਾ, ਐਂ ਕਰਦਾ। ਤੈਨੂੰ ਤਾਂ ਹੁਣ ਲਫ਼ਜ਼ਾਂ ਨਾਲ ਬਿਆਨ ਕਰਦਾ ਤਾਂ ਵੀ ਨਹੀਂ ਪਤਾ ਲੱਗਦਾ, ਬਸ ਇੱਕ ਬਘਿਆੜੀ ਵਾਂਗੂ ਖਾਣ ਨੂੰ ਪੈਂਦੀ ਆ।
ਕਿਹੜਾ ਪਿਆਰ ਕਰਦਾ?
ਹੂੰ।
ਆ ਦੇਖ ਲਾ, ਆ ਅੱਜ ਨਵਾਂ ਸੂਟ ਪਾਇਆ ਮੈਂ, ਕਦੋਂ ਦਾ ਸਵਾਇਆ ਹੋਇਆ।
ਹੂੰ।
ਨਾ ਤਾਂ ਤੂੰ ਸਵਾਈ ਵਾਸਤੇ ਪੈਸੇ ਦਿੰਦਾ, ਨਾ ਮੈਨੂੰ ਸੂਟ ਲਿਆ ਕੇ ਦਿੰਦਾ। ਉਹ ਪੁਰਾਣੇ ਸੂਟ ਕੱਢ ਕੱਢ ਪਾਈ ਜਾਂਦੀ ਆ ਮੈਂ।
ਉਹ ਕੁਛ ਨਹੀਂ ਹੁੰਦਾ, ਪਹਿਲਾਂ ਬੁੜੀਆਂ ਹਫਤਾ ਹਫਤਾ ਭੁੱਖ ਕਰਦੀਆਂ ਸੀ ਇੱਥੇ ਬਾਪੂ ਵਰਗਿਆਂ ਵੇਲੇ। ਤੂੰ ਤਾਂ ਵਧੀਆ, ਤੈਨੂੰ ਸੂਟ ਮਿਲਦੇ ਆ, ਟਾਕੀਆਂ ਲਾਈ ਫਿਰਦੀਆਂ ਰਹਿੰਦੀਆਂ ਸੀ ਪਹਿਲਾਂ।
ਆਓ ਬੱਸ ਕਰ, ਤੇਰੀ ਮਾਂ ਦੇਖ ਲੈ ਕਿੰਨੀ ਟੌਰਚ ਕਿੰਨੀ ਕੱਢ ਕੇ ਰਹਿੰਦੀ ਐ।
ਹੂੰ। ਮੇਰੀ ਮਾਂ ਦਾ ਕਤੀਰਾ ਨਾ ਛੱਡੀ ਤੂੰ। ਮੈਂ ਕਹਿਣਾ ਵੀ ਜਿਹੜੇ ਘਰੇ ਸੱਸ ਨੂੰਹਾਂ ਦੀ ਜੇ ਬਣ ਜਿਓ ਘਰ ਸਵਰਗ ਹੁੰਦਾ, ਜਿਹੜੇ ਘਰੇ ਕੋਈ ਆ ਜੇ ਪੁੱਠੇ ਪੈਰਾਂ ਲਈ ਤੇਰੇ ਵਰਗੀ ਨਰਕ ਬਣ ਜਾਂਦਾ ਉਹ।
ਹਾਂ
ਹੂੰ।
ਹਾਂ ਹਾਂ, ਮੈਂ ਹੀ ਮਾੜੀ ਲੱਗਦੀ ਆ, ਆਪਦੀ ਮਾਂ ਨੂੰ ਨਾ ਮਾੜੀ ਕਹੀ। ਕੋਈ ਕੰਮ ਕਰਨ ਨੂੰ ਹੱਥ ਨਹੀਂ ਲਾਉਂਦੀ ਹੈਗੀ। ਉਹ ਭਾਂਡੇ ਦੇਖ ਲੈ ਜੂਠੇ ਪਏ ਨੇ, ਉਹ ਨਹੀਂ ਹਜੇ ਤੱਕ ਮਾਂਜੇ ਹੈਗੇ।
ਤੂੰ ਕੀ ਕਰੇਂਗੀ? ਤੂੰ ਕੀ ਕਰੇਂਗੀ?
ਕਿਉਂ ਮੈਂ ਹੀ ਇਸ ਘਰ ਦੀ ਨੌਕਰਾਣੀ ਆ ਵੀ ਘਰ ਦਾ ਕੰਮ ਮੈਨੂੰ ਹੀ ਬੰਨਿਆ ਪਿਆ?
ਉਹ ਮਾਂ ਦੀ ਹੁਣ ਉਮਰ ਹੋ ਗਈ, ਗੋਡੇ ਉਹਦੇ ਦੁਖੀ ਜਾਂਦੇ ਆ, ਮੁੜ ਕੇ ਗੋਡੇ ਜੇ ਸਾਢੇ ਚਾਰ ਲੱਖ ਦੇ ਪੈਂਦੇ ਆ।
ਬਸ ਕਰ ਬਸ ਕਰ, ਉਹ ਨਾਲ ਵਾਲੀ ਤਾਈ ਦੇ ਤਾਂ ਉਦੋਂ ਹੀ ਚੱਲ ਜਾਂਦੀ ਐ, ਮਾੜਾ ਜਿਹਾ ਕੁਛ ਹੋ ਜੇ ਚੁਗਲੀਆਂ ਲਾਣ, ਉਦੋਂ ਨਹੀਂ ਉਹਦੇ ਗੋਡੇ ਖੜਦੇ ਹੈਗੇ।
ਹੂੰ। ਜਦੋਂ ਤੇਰੀ ਉਮਰ 'ਚ ਸੀ ਉਦੋਂ ਇਹ ਵੀ ਐਂ ਕਰਦੀਆਂ ਹੁੰਦੀਆਂ ਸੀ, ਜਦੋਂ ਆਹ ਉਮਰ ਆ ਗਈ ਉਦੋਂ ਹੰਕਾਰ ਢੈਲਾ ਪੈਂਦਾ, ਉਦੋਂ ਬਹਿੰਦੀਆਂ ਜੱਫੀਆਂ ਪਾ ਪਾ। ਤੂੰ ਵੀ ਐਂ ਭੁਗਤੇਂਗੀ ਨਾ ਨਾ ਚੀਕਿਆ ਕਰ ਫੁੱਡੜੇ।
ਹਾਂ ਆ ਹਾਂ, ਮੈਂ ਤਾਂ ਹੁਣ ਵੀ ਭੁਗਤੀ ਜਾਂਦੀ ਐ, ਪਤਾ ਨਹੀਂ ਕਿਹੜੀ ਮਾੜੀ ਕਿਸਮਤ 'ਚ ਤੇਰੇ ਨਾਲ ਵਿਆਹ ਹੋ ਗਿਆ ਮੇਰਾ।
ਹਾਂ, ਉਹ ਬਸ ਹੋ ਗਿਆ, ਮੈਂ ਉਹੀ ਤਾਂ ਮਾੜਾ ਹੋ ਗਿਆ। ਹੁਣ ਕੋਈ ਚਾਹ ਪਾਣੀ ਦਾ ਕਰਾਂ, ਉਧਰੋਂ ਮੰਗ ਲਿਆਉਣਾ ਤਾਏ ਕਿਉਂ ਕੀ ਖਾਣਾ ਪੀਣਾ?
ਜਾ ਕੇ ਆਪੇ ਲੈ ਕੇ ਆ, ਮੈਂ ਨੀ ਲੋਕਾਂ ਦੇ ਹੈਗੇ ਦਰ ਦਰ ਤੇ ਮੰਗੀ ਆਵਾਂ ਮੈਂ, ਦੱਸ।
ਨਹੀਂ ਤੂੰ ਜਾ, ਨਹੀਂ, ਉਹਨਾਂ ਨੂੰ ਤਾਂ ਚੁਗਲੀਆਂ ਕਰਨ ਤਾਂ ਉਹਦੀ ਵਗ ਜਾਂਦੀ, ਸਟੇਟਸ ਤਾਂ ਇੰਸਟਾਗ੍ਰਾਮ ਤੇ ਤਾਂ ਪਾਈ ਜਾਂਦੀ ਹੁੰਦੀ ਆ ਉਹਦੇ ਨਾਲ ਭਰਜਾਈ ਨਾਲ ਫੋਟੋਆਂ।
ਫਿਰ ਹੁਣ ਮੈਂ ਕੀ ਕਰਾਂ?
ਚੱਲਿਆ ਉਹਨਾਂ ਦਾ।
ਮੈਂ ਨਹੀਂ ਜਾਂਦੀ ਹੈਗੀ।
ਹੂੰ।
ਉਹ ਪਿਆ ਕੋਲਾ, ਠੀਕ ਹੈ, ਜਾ ਕੇ ਤੁਸੀਂ ਆਪੇ ਖੰਡ ਪੱਤੀ ਲੈ ਕੇ ਆਓ, ਨੌਕਰਾਣੀ ਨੀ ਲੱਗੀ ਮੈਂ।
ਜੇ ਮੈਂ ਜੇ ਮੈਂ ਜੇ ਮੈਂ ਕੌਲਾ ਹੀ ਚੱਕਣਾ ਹੁੰਦਾ ਕਿਤੇ ਬਾਹਰ ਵਹ ਜਾਂਦਾ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ। ਨਾਲੇ ਇਹ ਤਾਂ ਖੇਤੀਬਾੜੀ ਦਾ ਛੋਟੇ ਜ਼ਿਮੀਂਦਾਰ ਦਾ ਆਹੀ ਹਾਲ ਹੁੰਦਾ, ਮੰਗ ਤੰਗ ਕੇ ਕਿਰਾਂ ਲਾਉਣਾ ਪੈਂਦਾ।
ਹੂੰ।
ਆਂਢ ਗੁਆਂਢ ਕਾਹਦੇ ਖਾਤਰ ਦਾ, ਦੁੱਖ ਸੁੱਖ ਖਾਤਰ ਤਾਂ ਹੁੰਦਾ ਯਾਰ।
ਜੈ ਜੇ ਹਾਲਾਤ ਨੇ ਨਾ, ਮੈਨੂੰ ਤਾਂ ਲੱਗਦਾ ਤੁਹਾਨੂੰ ਬੱਸ ਸਟੈਂਡ ਤੇ ਹੀ ਬਹਿਣਾ ਪਊਗਾ ਕੋਲਾ ਲੈ ਕੇ।
ਜਦੋਂ ਤੇਰੇ ਵਰਗੀਆਂ ਆ ਜਾਣ ਉਦੋਂ ਕੌਲੇ ਹੀ ਜਗਾਉਂਦੀਆਂ ਹੁੰਦੀਆਂ, ਹੋਰ ਰਾਜਾ ਬਣਾਉਣਗੀਆਂ।
ਕੀ ਕਿਹਾ?
ਉਹ ਕੁਛ ਨਹੀਂ, ਮੈਂ ਤਾਂ ਕਿਹਾ ਤੂੰ ਜਾ ਖੰਡ ਬਣ ਕੇ ਸੋਹਣਿਆ ਜਾਣਾ।
ਹਾਂ, ਖੰਡ ਬਣ ਕੇ ਖੰਡ ਲਿਆਵਾਂ ਜਾ ਕੇ ਮੈਂ, ਆਹੀ ਕੰਮ ਰਹਿ ਗਿਆ।
ਤੇ ਤੇਰਾ ਫੇਰ ਉਹ ਕਰਾ ਦੂੰਗਾ ਤੇਰੇ।
ਮੈਂ ਤੇਰੀ ਮਾਂ ਕਿੱਥੇ ਮਰੀ ਐ, ਉਹਨੂੰ ਕਹਿ ਦੇ ਲਿਆਊਗੀ।
ਓਏ ਆਏ ਨਾ ਬੋਲਿਆ ਕਰ, ਜਾੜਾਂ ਹੀ ਤੇਰੀਆਂ ਐ ਡਿੱਗਣਗੀਆਂ, ਬੇਰੀ ਤੋਂ ਬੇਰ ਡਿੱਗਦੇ ਹੁੰਦੇ ਆ।
ਆਹੋ,
ਮੇਰੀ ਨਰਵਾਈ ਦਾ ਫਾਇਦਾ ਨਾ ਚੱਕਿਆ ਕਰ ਤੂੰ।
ਹੱਥ ਬਸ। ਮਨਿੰਦਰ।
ਹਾਂ ਬੁਲਬੁਲ, ਆ ਜਾ ਆ ਜਾ। ਤੂੰ ਕਿਵੇਂ ਆ ਗਈ ਸਵੇਰੇ ਸਵੇਰੇ?
ਕੁਛ ਨੀ ਯਾਰ, ਸਾਡੇ ਖੰਡ ਮੁੱਕੀ ਹੋਈ ਸੀਗੀ, ਆ ਕੋਲਾ ਭਰ ਦੇ।
ਨਾ ਨਾ ਕੋਈ ਗੱਲ ਨਹੀਂ, ਖੰਡ ਤਾਂ ਲੈ ਜਾ। ਹੋਰ ਦੱਸੋ, ਠੀਕ ਹੈ?
ਹਾਂ ਹਾਂ, ਮੈਂ ਤਾਂ ਠੀਕ ਹਾਂ। ਕੀ ਕਰੀ ਜਾਂਦੀ ਸੀ?
ਕੁਛ ਨੀ, ਬਸ ਰਸੋਈ ਸਾਫ਼ ਕਰੀ ਜਾਂਦੀ ਸੀਗੀ ਮੈਂ ਤਾਂ।
ਤੇਰੀ ਸੱਸ ਕਿੱਥੇ ਹੈ?
ਬੈਠੀ ਆ ਅੰਦਰ, ਕਿਸੇ ਕੰਮ ਤਾਂ ਤਾਂ ਹੱਥ ਲਾਉਣਾ ਨੀ ਮਹਾਰਾਣੀ ਨੇ।
ਲੈ ਦੱਸ, ਕੀਤੀ ਕੋਈ ਗੱਲ ਇਹਦੇ ਨਾਲ? ਕੀ ਕਹਿੰਦੀ ਇਹ?
ਮੈਂ ਲਾਡੀ ਦੇ ਤਾਂ ਭਰੇ ਸੀਗੇ ਕੰਨ, ਉਹਦੇ ਕੰਨ 'ਚ ਗੱਲ ਪਾਈ, ਮੈਂ ਸਮਝਾਈ ਉਹਨੂੰ ਤੇ ਉਹਨੇ ਕੀਤੀ ਵੀ ਸੀ ਮੰਮੀ ਨਾਲ ਗੱਲ।
ਹੂੰ।
ਨਾ ਭੈਣੇ, ਇਹ ਨੀ ਗੱਲ ਤੇ ਆਈ। ਕਹਿੰਦੀ ਨਾ ਮੈਂ ਆਪਦੇ ਪੇਕਿਓਂ ਕਿਉਂ ਜ਼ਮੀਨ ਲੈ ਕੇ ਆਵਾਂ, ਮੈਂ ਆਪਦੇ ਪੇਕਿਆਂ ਨਾਲ ਕਿਉਂ ਟੁੱਟਾਂ। ਇਹ ਤਾਂ ਗੱਲ ਤੇ ਹੀ ਨਹੀਂ ਆਈ ਮੁੜ ਕੇ ਉਸ ਤੇ।
ਦੇਖ ਮਨਿੰਦਰ, ਇਹ ਤਾਂ ਐਵੇਂ ਚਾਹੁੰਦੀ ਹੈ ਵੀ ਜਿਹੜੀ ਇੱਥੋਂ ਪੈਸਾ ਆਈ ਜਾਵੇ ਕਬੀਲਦਾਰੀ ਵਾਲਾ, ਉਹ ਪੈਸੇ ਇਹ ਆਪਦੇ ਪੇਕਿਆਂ ਨੂੰ ਖਵਾਊਗੀ। ਉਧਰੋਂ ਜ਼ਮੀਨ ਕਿਉਂ ਲੈ ਕੇ ਆਊਗੀ ਅਗਲੀ?
ਨਹੀਂ, ਮੈਂ ਬਥੇਰਾ ਕਿਹਾ ਸੀ ਲਾਡੀ ਨੂੰ ਅੱਗੇ ਵੀ, ਆਹ ਜਦੋਂ ਬਾਪੂ ਹੁੰਦਾ ਸੀ ਲੱਖ ਰੁਪਇਆ ਲੈ ਕੇ ਦਿੱਤਾ ਆਪਦੇ ਪੇਕਿਆਂ ਨੂੰ ਹੈ, ਉਹ ਉਹਨਾਂ ਨੇ ਹਜੇ ਤੱਕ ਨਹੀਂ ਮੋੜਿਆ। ਨਾ ਆਪਦੇ ਘਰੇ ਤਾਂ ਪੁੱਛਣ ਨਾਲ ਪੈਸੇ ਪੈਸੇ ਨੂੰ ਤਰਸਦੇ ਆ, ਤੁਸੀਂ ਘਰੋਂ ਚੱਕ ਚੱਕ ਕੇ ਉਹਨਾਂ ਨੂੰ ਦੇਈ ਜਾਂਦੇ ਹੋ।
ਹਾਂ।
ਮੈਂ ਤਾਂ ਉਦੋਂ ਵੀ ਰੋਕਿਆ ਸੀ, ਉਦੋਂ ਵੀ ਮੇਰੀ ਕਿਸੇ ਨੇ ਸੁਣੀ। ਅੱਗੋਂ ਲਾਡੀ ਹਜੇ ਮੇਰੇ ਨਾਲ ਲੜਦਾ, ਹਜੇ ਮੇਰੇ ਪਿੱਛੇ ਲੱਗ ਕੇ ਕਹਿ ਤਾਂ ਗਿਆ ਗੱਲ, ਮੁੜ ਕੇ ਫੇਰ ਆ ਕੇ ਮੇਰੇ ਨਾਲ ਲੜ ਪਿਆ।
ਕਿਉਂ, ਤੇਰੇ ਨਾਲ ਕਾਹਤੋਂ ਲੜ ਗਿਆ ਉਹ?
ਮੈਂ ਕਹਿ ਤਾ ਨਾ ਵੀ ਜਿਹੜਾ ਪੰਜ ਲੱਖ ਰੁਪਏ ਬਾਪੂ ਨੇ ਹੁਣ ਬੈਂਕ 'ਚ ਜਮ੍ਹਾਂ ਕਰਾਇਆ ਸੀਗਾ, ਜੋੜਿਆ ਸੀਗਾ, ਵੀ ਤੂੰ ਐਂ ਕਰ, ਚੱਲ ਜ਼ਮੀਨ ਛੱਡ, ਤੂੰ ਪੰਜ ਲੱਖ ਰੁਪਏ ਤਾਂ ਲੈ ਕੇ ਆਪਾਂ ਘਰ ਨੂੰ ਰੰਗ ਰੁੰਗ ਕਰਾ ਲਈਏ, ਕੋਈ ਦੋ ਪੈਸੇ ਆਪਾਂ ਆਪਦੇ ਹੱਥ ਥੱਲੇ ਕਰ ਲਈਏ।
ਹਾਂ। ਹਾਂ।
ਮੈਨੂੰ ਕਹਿੰਦਾ ਨਾ, ਮੈਂ ਇਹ ਗੱਲ ਮੈਂ ਨਹੀਂ ਕਰਦਾ, ਇਹ ਗੱਲ ਤਾਂ ਤੂੰ ਕਰ ਕਹਿੰਦਾ।
ਕਿਉਂ ਦੱਸ, ਮਾਂ ਇਹਦੀ ਹੈ, ਇਹਨੂੰ ਕਹਿਣਾ ਚਾਹੀਦਾ ਵੀ ਪੰਜ ਲੱਖ ਰੁਪਏ ਦੇ ਦੇ, ਆਪਦੇ ਘਰ ਦਾ ਹੀ ਕੰਮ ਕਰਾਉਣਾ, ਤੁਸੀਂ ਕਿਹੜਾ ਆਪਦੀ ਕਿਸੇ ਕੰਮ ਕੀਤੇ ਨੂੰ ਲਾਉਣੇ ਨੇ ਪੈਸੇ।
ਹਾਂ। ਨਾ ਭੈਣੇ, ਮੇਰੀ ਨੀ ਇਹ ਸੁਣਦੇ, ਮੈਨੂੰ ਤਾਂ ਲੱਗਦਾ ਨੀ ਮੇਰੀ ਇਸ ਘਰ ਵਿੱਚ ਚੱਲੂਗੀ, ਮੇਰੀ ਤਾਂ ਸੱਸ ਦੀ ਚੱਲੂਗੀ।
ਦੱਸ, ਚਾਚੀ ਤਾਂ ਪਹਿਲੇ ਦਿਨੋਂ ਹੀ ਚਲਾਕ ਬਹੁਤ ਹੈ। ਹੁਣ ਇਹ ਨਹੀਂ ਪਤਾ ਤੇਥੋਂ ਕੀ ਕੀ ਕੰਮ ਕਰਾਊਗੀ, ਆਪ ਤੇ ਕਿਸੇ ਕੰਮ ਕਾਰ ਨੂੰ ਹੱਥ ਲਾਉਂਦੀ ਨਹੀਂ ਹੈਗੀ।
ਹੁਣ ਮੈਂ ਕੀ ਕਰਾਂ?
ਤੂੰ ਤਾਂ ਫਸ ਕੇ ਬਹਿ ਗਈ ਨਾ ਇੱਥੇ।
ਹੋਰ ਮੈਂ ਤਾਂ ਬਾਹਲੀ ਫਸ ਗਈ। ਕੋਈ ਦੱਸ ਦੇ ਮੈਨੂੰ ਕੋਈ ਗੱਲ ਗੁੱਲ, ਮੈਂ ਮਾੜੀ ਮੋਟੀ ਘਰੇ ਗੱਲ ਕਰ ਲਾਂ ਉਹੋ ਜੀ। ਮੈਂ ਤਾਂ ਆਪਦਾ ਦਿਮਾਗ ਹੀ ਨਹੀਂ ਚੱਲਦਾ ਸੱਚੀ, ਮੈਂ ਤਾਂ ਖਿਝ ਚੜੀ ਜਾਂਦੀ ਹੈ ਬਸ।
ਖਿਜੀ ਚੜਨੀ ਆ ਹੁਣ ਜਦੋਂ ਸਹੁਰਾ ਮਰ ਮੁੱਕ ਗਿਆ, ਸਾਰੇ ਕਬੀਲਦਾਰੀ ਦੇਖ ਲਾ ਆਪਦੇ ਹੱਥ ਲਈ ਬੈਠੀ ਐ।
ਨਾ ਕਬੀਲਦਾਰੀ ਤਾਂ ਨਹੀਂ ਮੈਂ ਇਹਦੇ ਹੱਥ ਜਾਣ ਦਿੰਦੀ। ਮੈਂ ਦੱਸਤਾ, ਜੇ ਇਹਨੇ ਰੋਟੀ ਖਾਣੀ ਹੈ ਨਾ ਮੇਰੇ ਤੋਂ, ਤਾਂ ਮੇਰੇ ਤੋਂ ਪੁੱਛ ਕੇ ਕੰਮ ਕਰਨੇ ਪੈਣਗੇ।
ਹੂੰ, ਜੈ ਜੇ ਤੇਰੇ ਲੱਛਣ ਨੇ ਨਾ, ਤੇਰੇ ਹੱਥ ਨੀ ਕਬੀਲਦਾਰੀ ਆਉਂਦੀ ਹੈਗੀ। ਆ ਦੇਖ ਲਾ, ਹੁਣ ਉਹ ਬੈਠੀ ਅੰਦਰ, ਇਹ ਨੀ ਪਤਾ ਕੰਨ ਲਾ ਕੇ ਗੱਲਾਂ ਹੀ ਸੁਣਦੀ ਹੋਵੇ।
ਨਹੀਂ ਸੁਣੀ ਜਾਵੇ ਹੁਣ ਤਾਂ, ਕੁਛ ਮਰਜ਼ੀ ਕਰੀ ਜਾਵੇ, ਕੀ ਕਰ ਦੂਗੀ ਮੇਰਾ ਦੱਸ ਹੈਂ?
ਤੈਨੂੰ ਘਰੋਂ ਬਾਹਰ ਕੱਢ ਦੂਗੀ, ਹੋਰ ਕੀ ਹੈ।
ਲੈ ਕਿਉਂ, ਘਰ 'ਚ ਤਾਂ ਮੇਰਾ ਵੀ ਪੂਰਾ ਹੱਕ ਐ, ਕਿਵੇਂ ਘਰੋਂ ਬਾਹਰ ਕੱਢ ਦੂਗੀ ਮੈਨੂੰ?
ਹੂੰ, ਪੂਰਾ ਹੱਕ ਹੈ। ਜਦੋਂ ਲਾਡੀ ਆਪਦੀ ਮਾਂ ਦੇ ਮਗਰ ਲੱਗ ਗਿਆ ਨਾ, ਤੈਨੂੰ ਨੀ ਉਹਨੇ ਪੁੱਛਣਾ ਹੈਗਾ। ਮੈਂ ਤੈਨੂੰ ਪਹਿਲੇ ਦਿਨੋਂ ਇਹੀ ਗੱਲ ਸਮਝਾਈ ਆ ਨਾ।
ਨਹੀਂ, ਐ ਤਾਂ ਮੈਂ ਲਾਡੀ ਦੇ ਪੂਰੇ ਕੰਨ ਭਰਤੇ ਆ, ਜਦੋਂ ਮਾਂ ਨੇ ਜਵਾਬ ਦੇਤਾ ਨਾ, ਵਧੀਆ ਹੋ ਗਿਆ। ਮੈਂ ਤਾਂ ਕਹਤਾ, ਮੈਂ ਕਿਹਾ ਲੈ ਸੋਚਦੀ ਆ ਤੇਰੀ ਮਾਂ ਤੇਰੇ ਬਾਰੇ ਹੈ? ਇੱਕ ਵਾਰੀ ਕਹਿੰਦੀ ਹਾਂ ਕੋਈ ਗੱਲ ਨਹੀਂ।
ਹੂੰ।
ਨਾਲੇ ਮੈਨੂੰ ਐਂ ਦੱਸ, ਉਹਦੇ ਪੇਕੇ ਕਿੰਨੇ ਕੁ ਆ ਕੇ ਖੜਦੇ ਆ ਵੀ ਉਹਦੇ ਪੇਕਿਆਂ ਦੇ ਨਾਮ ਜ਼ਮੀਨ ਕਰਾ ਕੇ ਆਊਗੀ? ਕੁੜੀਆਂ ਜ਼ਮੀਨ ਉਦੋਂ ਕਰਾਉਂਦੀਆਂ ਹੁੰਦੀਆਂ ਪੇਕਿਆਂ ਦੇ ਨਾਮ ਜਦੋਂ ਪੇਕੇ ਵਰਤਦੇ ਹੁੰਦੇ ਆ, ਤਿਉਹਾਰ ਵਿਹਾਰ ਤੇ ਆ ਕੇ ਬਈ ਸਾਰਾ ਕੁਝ ਦੇ ਕੇ ਜਾਂਦੇ ਆ।
ਹਾਂ ਹਾਂ।
ਹੈਂ, ਉਹ ਤਾਂ ਆ ਕੇ ਵੀ ਨਹੀਂ ਖੜਦੇ।
ਬਸ ਸਾਰਾ ਘਰ ਖਵਾਈ ਜਾਂਦੀ ਆ ਆਪਦੇ ਪੇਕਿਆਂ ਨੂੰ, ਦੱਸ।
ਲੈ ਕਹਿੰਦੀ ਤੇ ਤਾਂ ਮਾਮੀ ਬਿਮਾਰ ਆ, ਮਾਮੀ ਬਿਮਾਰ ਆ, ਫਿਰ ਪਤਾ ਕੋਠੀਆਂ ਪਾ ਰੱਖੀਆਂ ਐਡੀਆਂ ਐਡੀਆਂ ਮਾਮੇ ਕਿਆਂ ਨੇ ਹੈ।
ਹਾਂ।
ਅੱਛਾ ਮਾਮੀ ਬਿਮਾਰ ਪਈ, ਤੂੰ ਤੁਹਾਡੇ ਘਰੇ ਸਾਰਾ ਕੁਛ ਹੀ ਹੈ, ਨਵੀਂ ਤੋਂ ਨਵੀਂ ਚੀਜ਼ ਹੈ। ਬਹੂ ਵੇਖ ਲਾ, ਜਦੋਂ ਜਾਂਦੀ ਉਹਨਾਂ ਦੇ ਬਾਜ਼ਾਰ ਨਵਾਂ ਸੂਟ ਚੜ੍ਹਦਾ ਤੋਂ ਚੜ੍ਹਦਾ ਸੂਟ ਪਾਉਂਦੀ ਆ, ਹਜੇ ਕਹਿੰਦੀ ਮਾਮੀ ਬਿਮਾਰ ਆ। ਉਦੋਂ ਪੈਸੇ ਇਹਨਾਂ ਕੋਲ ਕਿੱਥੋਂ ਆ ਜਾਂਦੇ ਨੇ?
ਜਿਹੜਾ ਕੁਛ ਕਰੀ ਜਾਂਦੀ ਹੈ ਨਾ, ਸਾਰਾ ਕੁਛ ਇੱਥੇ ਹੀ ਭਰ ਕੇ ਜਾਊਗੀ ਇਹ, ਪਾਪਣ ਹੈ ਇਹ।
ਹਾਂ ਭਰੂਗੀ। ਮੈਂ ਤਾਂ ਕਹਿੰਦੀ ਆ ਕਿੱਥੇ ਬਾਪੂ ਨਾ ਜਾਂਦਾ, ਇਹੀ ਮੁੱਕ ਜਾਂਦੀ ਹੈਂ।
ਹਾਂ।
ਬਾਪੂ ਤਾਂ ਹਜੇ ਫਿਰ ਵੀ ਚੰਗਾ ਸੀਗਾ ਇਹਦੇ ਨਾਲੋਂ।
ਉਹ ਤਾਂ ਚਾਚਾ ਤਾਂ ਬਾਹਲਾ ਚੰਗਾ ਸੀਗਾ, ਕਮ ਸੇ ਕਮ ਤੁਹਾਡਾ ਸਾਥ ਤਾਂ ਦਿੰਦਾ ਸੀ।
ਮਗਰ ਤਾਂ ਲੱਗਦਾ ਸੀਗਾ, ਮਗਰ ਵੀ ਲੱਗਦਾ ਸੀਗਾ ਸਾਡੇ, ਅਸੀਂ ਜਿਵੇਂ ਕਹਿੰਦੇ ਸੀ ਆਖੇ ਲੱਗ ਜਾਂਦਾ ਸੀ।
ਹਾਂ।
ਇਹ ਤਾਂ ਕਿਸੇ ਪਾਸੇ ਲੋਟ ਨਹੀਂ ਆਉਂਦੀ ਹੈ, ਆਪਦੀਆਂ ਮਨਮਰਜ਼ੀਆਂ ਕਰਦੀ ਆ, ਹਰ ਇੱਕ ਗੱਲ ਤੇ ਮੂੰਹ ਭਰ ਕੇ ਜਵਾਬ ਦੇ ਦਿੰਦੀ ਆ ਇਹ ਤਾਂ।
ਨਾ ਕੁੜੇ, ਫਿਰ ਤਾਂ ਤੇਰਾ ਬੁਰਾ ਹਾਲ ਹੈ।
ਤੂੰ ਦੇਖੀ ਜਾ, ਪੰਜ ਲੱਖ ਰੁਪਏ ਤਾਂ ਕਢਾ ਕੇ ਰਹੂ। ਜ਼ਮੀਨ ਤੇ ਦੇਖ ਲੈ, ਜ਼ਮੀਨ ਦੀ ਗੱਲ ਮੈਂ ਤਾਂ ਹਜੇ ਕਰ ਨਹੀਂ ਸਕਦੀ, ਇਹ ਤਾਂ ਲਾਡੀ ਗੱਲ ਕਰ ਸਕਦਾ, ਪਰ ਪੰਜ ਲੱਖ ਰੁਪਏ ਤਾਂ ਮੈਂ ਕਢਾ ਕੇ ਰਹੂੰ।
ਪੰਜ ਲੱਖ ਤਾਂ ਕਢਵਾ ਲਈ ਆਪਣਾ ਤੂੰ, ਇਹ ਨੀ ਪਤਾ ਇਹ ਪੰਜ ਲੱਖ ਆਪਦੇ ਪੇਕੇ ਨੂੰ ਹੀ ਨਾ ਦੇ ਦੇ।
ਕੁੜੇ ਬੁਲਬੁਲ, ਤੂੰ ਕਦੋਂ ਆ?
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਕਦੋਂ ਆ ਗਈ ਪੁੱਤ?
ਹੋਰ ਠੀਕ ਹੋ? ਮੈਂ ਤਾਂ ਜੀ ਹੁਣੇ ਆਈ ਸੀਗੀ।
ਮੈਂ ਲਿਆਉਣੀ ਆ ਖੰਡ ਪੱਤ
ਹਾਂ, ਖੰਡ ਮੁੱਕੀ ਹੋਈ ਸੀਗੀ, ਮੈਂ ਕਿਹਾ ਚਲ ਖੰਡ ਲਿਆਵਾਂ।
ਅੱਛਾ, ਮੈਨੂੰ ਵੀ ਬੋਲਦਾ ਇਹ ਸੁਣਿਆ ਉੱਥੇ, ਮੈਂ ਆਖਿਆ ਕੋਈ ਆਇਆ ਲੱਗਦਾ ਗਾ।
ਅਹ ਹਾਂ ਬਸ ਚਾਚੀ, ਦੁੱਖ ਸੁੱਖ ਸਾਂਝੇ ਕਰਦੇ ਸੀਗੇ।
ਕਰ ਲੋ ਭਾਈ, ਕਰਨਾ ਹੀ ਆ, ਟਾਈਮ ਆ ਤੁਹਾਡਾ।
ਹੂੰ, ਹੋਰ ਬਸ ਤੁਹਾਨੂੰ ਪਤਾ ਹੀ ਹੈ ਘਰ ਬਾਰ ਕਿਵੇਂ ਚੱਲਦਾ ਕਿਵੇਂ ਨਹੀਂ।
ਲੈ ਪੁੱਤ।
ਹੁਣ ਆਹ ਰਾਸ਼ਨ ਖਤਮ ਹੋਇਆ ਹੋਇਆ ਸੀ, ਸ਼ਾਮ ਨੂੰ ਲਿਆਉਣਗੇ ਉਹ।
ਆ ਭਰ ਕੇ ਦੇ ਦਿੰਦੀ ਸਮਾਰ ਕੇ, ਉਹਨਾਂ ਮਿਣ ਕੇ ਤੈਨੂੰ ਫੜਾ ਜਾਂਦੀ ਇਹ।
ਕੋਈ ਨਾ।
ਲੈ ਇਹ ਕਾਹਤੋਂ ਵਾਪਸ ਕਰਨ ਦੀ ਲੋੜ ਆ, ਥੋੜੀ ਤਾਂ ਖੰਡ ਆ, ਲੈ ਦੱਸ।
ਲੈ, ਇਹ ਤਾਂ ਧਾਰ ਸੁਧਾਰ ਅਗਲਾ ਮੋੜਦਾ ਹੀ ਐ।
ਚੱਲ ਕੋਈ ਗੱਲ ਨਹੀਂ, ਮੋੜ ਜੂਗੀ ਮੰਮੀ। ਚਲ ਆਇਆ ਬੁਲਬੁਲ, ਤੈਨੂੰ ਬਾਹਰ ਤੱਕ ਛੱਡਿਆ ਵਾਂ।
ਹਾਂ ਹਾਂ ਹਾਂ, ਠੀਕ ਹੈ ਚਾਚੀ।
ਕੋਈ ਗੱਲ ਨਹੀਂ, ਬੈਠ ਤੁਸੀਂ।
ਠੀਕ ਹੈ ਭਾਈ।
ਅੱਛਾ।
ਦੇਖ ਲੈ, ਛੱਡਣ ਜਾਣ ਨੂੰ ਇਹ ਨਿਆਣੀ ਐ? ਦਸ ਵਾਰੀ ਤਾਂ ਆ ਗਈ ਘਰੇ, ਚੁਗਲੀਆਂ ਕਰਨੀਆਂ ਸੱਸ ਦੀਆਂ। ਹੁਣ ਨਵੀਂ ਗਿੱਜੀ ਐ ਜਿਹੜੀ, ਡਰ ਪਾਉ ਚੱਕਿਆ ਗਿਆ ਨਾ, ਹੁਣ ਚੁਗਲੀਆਂ ਤੇ ਹੋਈ ਪਈ ਐ। ਬੱਚੀ ਆਈ ਛੱਡਣ ਜਾਣ ਦੀ, ਤੈਨੂੰ ਤਾਂ ਮੈਂ ਕਰੂੰਗੀ ਲੋਟ।
ਸੱਚੀ ਕੰਨ ਲਾ ਕੇ ਸੁਣੀ ਜਾਂਦੀ ਸੀ ਇਹ ਤਾਂ ਹੈ। ਉਹਦੇ ਉੱਤੇ ਆ ਕੇ
ਮੈਂ ਤਾਂ ਤੈਨੂੰ ਪਹਿਲੇ ਹੀ ਕਿਹਾ ਸੀਗਾ, ਇਹ ਤਾਂ ਬੁੜੀਆਂ ਇਹੋ ਜਿਹੀਆਂ ਹੁੰਦੀਆਂ ਨੇ। ਔਰ ਤਾਂ ਜਾ।
ਮੈਂ ਤੇ ਨਹੀਂ ਅੜ ਗਈ ਸੀ ਖਰਚਾ ਹੁਣ ਇੱਥੇ।
ਦੱਸ ਕਿੱਡੀ ਚੰਦਰੀ ਆ, ਆ ਕੇ ਕਹਿੰਦੀ ਖੰਡ ਮੋੜ ਦੂਗੀ, ਭਰ ਕੇ ਤਾਂ ਦੇ ਦਿੰਦੀ।
ਹਾਂ ਹਾਂ ਲੈ ਵੇਖੀ ਲੈ ਕਿੰਨੀ ਕੁ ਖੰਡ ਆ। ਨਹੀਂ ਜਿਹੜੇ ਝੋਲੇ ਭਰ ਭਰ ਕੇ ਤੂੰ ਉਹਦੇ ਪੇਕੇ ਤੋਰਦੀ ਉਹ ਵਾਪਸ ਕਰਕੇ ਜਾਂਦੇ ਹੈ?
ਐਡੀ ਚੰਦਰੀ ਆ ਨਾ। ਆਹੋ, ਮਾੜੇ ਮਾਜਨੇ ਵਾਲੀ, ਇਹਦਾ ਤਾਂ ਬੇੜਾ ਬੈਠੂਗਾ, ਤੂੰ ਫਿਕਰ ਨਾ ਕਰ, ਰੱਬ ਆਪੇ ਦੇਖਦਾ।
ਤੂੰ ਐਂ ਦੇਖ ਲੈ ਹੈ, ਹਜੇ ਲੋਕ ਕਹਿਣਗੇ ਨੂੰਹਾਂ ਮਾੜੀਆਂ ਨੇ, ਹੁਣ ਤੂੰ ਆਪਦੀ ਅੱਖੀ ਦੇਖ ਲੈ ਨਾ ਕਿਵੇਂ ਕਰਦੀ ਆ।
ਹਾਂ, ਮੈਂ ਤਾਂ ਤੈਨੂੰ ਪਹਿਲੇ ਦਿਨ ਹੀ ਕਿਹਾ ਵੀ ਇਹ ਚਾਚੀ ਬਹੁਤ ਚਲਾਕ ਆ, ਤੂੰ ਗੌਰ ਹੀ ਨਹੀਂ ਕਰਦੀ ਹੈਗੀ ਦੱਸ।
ਕਿਹੜੇ ਹੀ ਭੂਆ ਬਣਦੀ ਆ ਉਹਨਾਂ ਦੀ ਇਹ ਹੈ।
ਹੂੰ।
ਹਾਂ ਉਹ ਤਾਂ ਆ ਕੇ ਨਹੀਂ ਖੜਦੇ। ਨਹੀਂ ਭੈਣੇ ਕੀ ਕਰੀ, ਮੈਂ ਤਾਂ ਤਾਪ ਗਈ ਸੱਚੀ, ਮੈਂ ਤਾਂ ਕਹਿੰਦੀ ਹਾਂ ਪੇਕੇ ਉਹਨਾਂ ਸੱਦ ਲਾਂ ਮੈਂ।
ਦੇਖ ਲਾ, ਚਾਰ ਬੰਦੇ ਬਿਠਾ ਕੇ ਗੱਲ ਕਰ ਲਾ। ਇੱਧਰ ਆ, ਪਹਿਲੀ ਗੱਲ ਤਾਂ ਇਹ ਇੱਧਰ ਆ।
ਐ ਨੀ ਪਤਾ ਨੀ ਬਾਹਲਾ ਕਿਉਂ ਗਲੀ 'ਚ ਖੜਦਾ, ਕੋਈ ਵੇਖ ਲੂਗਾ।
ਮੇਰੀ ਗੱਲ ਸੁਣ, ਚਾਰ ਬੰਦੇ ਬਿਠਾ ਕੇ ਨਾ ਆਪਦੀ ਗੱਲ ਕਰ ਲਾ ਵੀ ਦੇਖ ਲਓ ਬਈ ਮੇਰੀ ਸੱਸ ਇਹੋ ਜਿਹਾ ਕੁਛ ਕਰਦੀ ਹੈ, ਨਾ ਤਾਂ ਇਹ ਪੈਸੇ ਧੇਲੇ ਦੀ ਕਬੀਲਦਾਰੀ ਮੇਰੇ ਹੱਥ ਫੜਾਉਂਦੀ ਹੈ, ਹੈਂ ਨਾਲੇ ਇਹ ਮੁੰਡੇ ਨੂੰ ਵੀ ਮਗਰ ਲਾ ਦਿੰਦੀ ਹੈ ਵੀ ਕੱਲ ਨੂੰ ਜੇ ਮੇਰਾ ਤਲਾਕ ਹੋ ਗਿਆ ਫੇਰ ਦੱਸੋ ਕਿਹਦੀ ਜ਼ਿੰਮੇਵਾਰੀ ਆ, ਘਰ ਕੀ ਰੋਜ਼-ਰੋਜ਼ ਵੱਸਦੇ ਨੇ।
ਹੂੰ ਹੂੰ ਹੂੰ। ਨਹੀਂ ਇਕੱਠ ਤਾਂ ਮੈਂ ਕਰ ਲਾਂ, ਮੈਨੂੰ ਆਏ ਆ ਵੀ ਆਖਣਗੇ ਸਹੁਰੇ ਮੁੱਕੀ ਨੂੰ ਮਹੀਨਾ ਵੀ ਨਹੀਂ ਹੋਇਆ ਤਾਂ ਬਹੂ ਇਕੱਠ ਕਰਕੇ ਬਹਿ ਗਈ, ਸਾਰੇ ਪਿੰਡ 'ਚ ਮੈਨੂੰ ਹੀ ਮਾੜੀ ਕਹਿਣਗੇ, ਇਹਨੂੰ ਕੋਈ ਕੁਛ ਨਹੀਂ ਕਹਿੰਦਾ। ਆ ਵੇਖ ਲੈ ਤੇਰੇ ਆਈ ਤੇ ਮੱਚਦੀ ਆ ਨਾ, ਮੈਨੂੰ ਤਾਂ ਕਿਸੇ ਕੋਲ ਖੜਨ ਵੀ ਨੀ ਦਿੰਦੀ ਇਹ ਲੈ।
ਹੋਰ ਮੁੜ ਕੇ ਕਹਿੰਦੀ ਹੋਊਗੀ ਵੀ ਕਿਤੇ ਮੇਰੀ ਚੁਗਲੀਆਂ ਨਾ ਲਾਉਂਦੇ ਹੋਣ।
ਨਹੀਂ ਕਹਿੰਦੀ ਸੀ ਤਾਂ ਕਹਿੰਦੀ ਹੋ, ਮੈਂ ਡਰਦੀ ਨਹੀਂ ਤੋਂ, ਕੋਈ ਗੱਲ ਨਹੀਂ ਤਾਂ ਸੰਗੀ ਝੱਥ ਦੇ ਲੂੰ ਜੇ ਵਾਲਾ ਬੋਲੂਗੀ ਤਾਂ।
ਓਹੋ ਚੱਲ ਬਹੁਤਾ ਕਲੇਸ਼ ਵੀ ਨਾ ਕਰੀ, ਲੋਕ ਗੱਲਾਂ ਕਰਦੇ ਨੇ। ਚੱਲ ਚੰਗਾ, ਮੈਂ ਤੇ ਜਾਨੀ ਆ, ਮੋੜ ਦਾਂਗੀ ਮੈਂ ਤਾਂ ਖੰਡ।
ਚੱਲ ਚੰਗਾ। ਨਹੀਂ ਕੋਈ ਗੱਲ ਨਹੀਂ, ਇਹਨੂੰ ਕਿਹੜਾ ਪਤਾ ਲੱਗਦਾ, ਕਦੇ ਰਸੋਈ 'ਚ ਤਾਂ ਵੜਦੀ ਨਹੀਂ ਇਹ, ਇਹਨੂੰ ਕੀ ਪਤਾ ਲੱਗਦਾ ਕੌਣ ਖੰਡ ਲੈ ਗਿਆ ਕੌਣ ਮੋੜ ਗਿਆ।
ਹੂੰ। ਹੂੰ। ਨਾ ਨਾ ਕੋਈ ਨਾ, ਮੈਂ ਤਾਂ ਮੋੜ ਦਾਂਗੀ, ਮੈਂ ਮਿਹਣਾ ਨਹੀਂ ਲੈਂਦੀ ਹੈਗੀ।
ਨਹੀਂ ਗੱਲ ਸੁਣੀ, ਆ ਜੀ ਚੰਗਾ, ਆ ਜਾ ਕਰ ਜਦ ਵਿਹਲੀ ਹੁੰਨੀ ਆ।
ਹਾਂ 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 ਕੋਈ ਗੱਲ ਨਹੀਂ, ਮਾਰ ਜਾ ਕਰਾਂਗੀ ਗੇੜਾ।
ਚੰਗਾ ਚੱਲ ਚੰਗਾ ਚੰਗਾ।
ਗੇੜਾ ਤਾਂ ਮੈਂ ਰੋਜ਼ ਹੀ ਮਾਰ ਦਿਆ ਕਰਾਂ, ਪਰ ਚਾਚੀ ਨਹੀਂ ਮੈਨੂੰ ਆਉਣ ਦਿੰਦੀ ਹੈਗੀ। ਮੈਂ ਤਾਂ ਬਸ ਤੇਲ ਪਾਇਆ ਹੀ, ਹੁਣ ਦੇਖਦੇ ਆ ਅੱਗ ਕਦੋਂ ਮੱਚੂਗੀ। ਹੁਣ ਘਰੇ ਜਾ ਕੇ ਵੀ ਦੇਖਾਂ ਭਾਂਡੇ ਮਾਂਜੇ ਕਿ ਨਹੀਂ, ਤਾਂ ਮੇਰੇ ਘਰ ਵਾਲੇ ਨੇ ਦੁਖੀ ਕਰ ਰੱਖਿਆ, ਲਹੂ ਪੀਣਾ ਕਿਸੇ। ਕਿੱਥੇ ਹੋ ਜੀ?
ਓਏ ਆ ਸੀ, ਮੈਂ ਕਿਹੜਾ ਬਲੂੰਗੜਾ ਵੀ ਕਿਤੇ ਲੁਕਿਆ ਪਿਆ ਹੂੰ, ਛੇ ਫੁੱਟ ਦਾ ਬੰਦਾਗਾ। ਆ ਖੁਸ਼ ਹੋ ਬਾਹਲੀ ਹੁੰਨੀ ਆ ਨਾ ਆਸੇ ਪਾਸੇ ਜਾ ਕੇ ਮੰਗ ਕੇ ਚੀਜ਼ ਹੈ ਨਾ, ਮੈਨੂੰ ਪਤਾ ਤੇਰਾ।
ਓਹੋ, ਪਹਿਲੇ ਮੇਰੀ ਗੱਲ ਸੁਣੋ, ਭਾਂਡੇ ਮਾਂਜਤੇ?
ਹਾਂ, ਹੱਦ ਆ ਤੇਰੀ ਯਾਰ, ਤੂੰ ਇੱਥੇ ਰੌਲਾ ਪਾਈ ਜਾਂਦੀ ਆ, ਵੀਹ ਚ ਅੰਦਰ ਵੜ ਕੇ ਮਾਂ ਇਹ ਤਾਂ ਦੇਣਾ ਹੁਣਾ ਹੁਣ।
ਮਾਂਜਤੇ ਨਾ, ਚਲੋ ਵਧੀਆ ਗੱਲ ਹੈ।
ਆਹੋ।
ਮੇਰੀ ਗੱਲ ਸੁਣੋ, ਮੈਂ ਤਾਂ ਤਾਂ ਖੁਸ਼ ਹਾਂ, ਜਿਹੜਾ ਕੰਮ ਮੈਂ ਚਾਹੁੰਦੀ ਸੀਗੀ ਉਹ ਕੰਮ ਤਾਂ ਹੋ ਹੀ ਜਾਂਦਾ ਮਿੰਟੋ ਮਿੰਟੀ।
ਹੂੰ। ਕੀ ਹੋ ਗਿਆ? ਆ ਮਿਲ ਗਈ ਤੈਨੂੰ ਆ ਚਾਹ ਪੱਤੀ?
ਹਾਂ ਹਾਂ, ਆਹ ਤਾਂ ਮੈਂ ਲਿਆਈ। ਆਖੇ ਮੈਂ ਮਨਿੰਦਰ ਨੂੰ ਪੁੱਛਿਆ ਸੀਗਾ ਵੀ ਕੀ ਚੱਲੀ ਜਾਂਦਾ ਤੇਰੇ ਘਰ 'ਚ, ਆਖੇ ਇਹਨਾਂ ਦਾ ਨਾ ਕੋਈ ਜ਼ਮੀਨ ਜਮੂਨ ਦਾ ਰੌਲਾ ਜਿਹਾ ਚੱਲਦਾ ਆ।
ਹੂੰ। ਹੂੰ।
ਮੈਂ ਉਹਨੂੰ ਗੱਲਾਂ ਸਮਝਾਇਆ ਹੀ, ਠੀਕ ਹੈ, ਮੈਂ ਉਹਨੂੰ ਕਹਿਤਾ ਵੀ ਹੁਣ ਦੇਖ ਲਾਡੀ ਦੀ ਤਾਂ ਮਾਂ ਹੈ, ਤੇਰੀ ਹੈਗੀ ਸੱਸ, ਵੀ ਤੂੰ ਇਹਦੇ ਨਾਲ ਲੜ ਬਿੜ ਕੇ ਨਾ ਆਪਦਾ ਅੱਡ ਹੋ ਜਾ, ਜੇ ਅੱਡ ਨਹੀਂ ਵੀ ਹੋਣਾ ਤਾਂ ਜ਼ਮੀਨ ਜਾਇਦਾਦ ਆਪਣੇ ਨਾਮ ਕਰਵਾ ਲਾ, ਹਨਾ, ਇੱਕ ਪਾਸੇ ਤਾਂ ਹੋਵਾਂਗੇ, ਹਨਾ।
ਹੂੰ। ਹੂੰ। ਅੱਛਾ। ਹੂੰ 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 ਹੂੰ
ਕੱਲ ਨੂੰ ਜੇ ਮੁੜ ਕੇ ਕੋਈ ਜਵਾਕ ਜੱਲਾ ਹੋ ਗਿਆ, ਤੈਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ, ਲਾਡੀ ਆਪਦੀ ਮਾਂ ਵੱਲ ਦਾ ਹੋ ਗਿਆ, ਫੇਰ ਤੂੰ ਕਿੱਧਰ ਨੂੰ ਜਾਏਂਗੀ ਇਕੱਲੀ?
ਹੂੰ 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 ਹੂੰ। ਅੱਛਾ, ਹੋਰ ਹੋਰ ਹੋਰ।
ਤੁਸੀਂ ਮੇਰੀ ਗੱਲਾਂ ਨਾ ਗੌਰ ਨਾਲ ਨਹੀਂ ਸੁਣ ਰਹੇ।
ਨਹੀਂ, ਮੈਨੂੰ ਐਂ ਦੱਸ ਦੇ, ਤੇਰੀ ਮਾਂ ਨੇ ਤੈਨੂੰ ਕੋਈ ਦੋ ਅੱਖਰ ਪੜ੍ਹਾਏ ਆ ਸਕੂਲ 'ਚ ਕਿ ਤੈਨੂੰ ਆਹੀ ਗੱਲਾਂ ਸਿਖਾਈਆਂ ਵੀ ਉਹਦੇ ਜਾ ਕੇ ਆਏ ਉਂਗਲ ਲਾ ਦੇ, ਇੱਧਰੋਂ ਜਾ ਕੇ ਆਏ ਉਂਗਲ ਲਾ ਦੇ?
ਕਿਉਂ, ਉਹਦੀ ਸੱਸ ਕਿਹੜਾ ਚੰਗੀ ਹੈ?
ਹਾਂ। ਤੇ ਤੂੰ
ਮੇਰੇ ਘਰੇ ਆ ਕੇ ਮੇਰੀ ਸੱਸ ਨੂੰ ਸਿਖਾਉਂਦੀ ਸੀਗੀ, ਉਹ ਟਾਈਮ ਭੁੱਲ ਗਏ ਤੁਸੀਂ?
ਤੇਰੀ ਸੱਸ ਨੇ ਤਾਂ ਯਾਰ ਤੈਨੂੰ ਕਦੇ ਹੋਏ ਨਹੀਂ ਕਿਹਾ, ਜਿਹੜਾ ਤੂੰ ਮਗਰ ਪੋਨੀ ਜੀ ਕਰੀ ਫਿਰਦੀ ਆ। ਜੇ ਉਹ ਚੰਗੀ ਹੋਇਆ ਤੇਰੀ ਗੁੱਤ 'ਚ ਹੱਥ ਪਾ ਕੇ ਤੈਨੂੰ ਘੜੀਸ ਦੀ।
ਉਹ ਬਸ ਕਰੋ, ਮੈਨੂੰ ਪਤਾ ਨਾ ਮੰਮੀ ਕਿਹੋ ਜਿਹੇ ਸੁਭਾਅ ਦੀ ਆ, ਮੈਨੂੰ ਨਾ ਸਿਖਾਓ ਤੁਸੀਂ।
ਹਾਂ।
ਨਾਲੇ ਆਪਦੀ ਮਾਂ ਦੀ ਸਾਈਡ ਨਾ ਤੁਸੀਂ ਬਾਅਦ ਚੋਂ ਲਿਆ ਕਰੋ, ਪਹਿਲੇ ਮੇਰੀ ਸਾਈਡ ਲਿਆ ਕਰੋ, ਮੈਂ ਘਰ ਵਾਲੀ ਆ ਤੁਹਾਡੀ।
ਤੇ ਤੇਰੀ ਤੇਰੀ ਮੰਮੀ ਤਾਂ ਚੰਗੀ ਆ।
ਹਾਂ, ਮੇਰੀ ਮੰਮੀ ਚੰਗੀ ਹੈ, ਠੀਕ ਹੈ।
ਕਿੱਦੇ ਆ ਕੇ ਖੜ ਗਈ ਇੱਥੇ ਉਹ?
ਤੁਸੀਂ ਹੁਣ ਚਾਹੁੰਦੇ ਕੀ ਹੋ ਵੀ ਮੈਂ ਕਲੇਸ਼ ਕਰਾਂ ਦੁਬਾਰਾ?
ਤੂੰ ਰਹਿ ਰਹਿਣ ਦੇ। ਮੇਰੀ ਉਹਦੇ ਨਾਲ ਲਿਆ ਸੀਗੀ ਲਾਡੀ ਦੇ ਪਿਓ ਨਾਲ ਵੀ ਉੱਥੇ ਪਾਣੀ ਪੂਣੀ ਲਾ ਲੈਣੇ ਆ ਸਾਂਝਾ ਉਹਨਾਂ ਦੀ ਮੋਟਰ ਤੋਂ। ਤੂੰ ਮੈਨੂੰ ਕਰ ਲੈਂਦੇ ਚਾਰ ਮਣ ਦਾਣੇ। ਕਿਉਂ ਐਵੇਂ ਤੂੰ ਉਂਗਲਾਂ ਲਾਉਂਦੀ ਫਿਰਦੀ ਆਂ, ਪੜਵਾ ਕੇ ਮਾਰਦੀ ਕਿਸੇ ਨੂੰ ਪੁੱਠੇ ਪੈਰਾਂ ਵਾਲ।
ਓਹੋ, ਮੇਰੀ ਗੱਲ ਸੁਣੋ, ਮਨਿੰਦਰ ਤਾਂ ਕੁਝ ਕਹਿੰਦੀ ਨਹੀਂ ਹੈਗੀ ਵੀ ਮੈਂ ਕਹਿ ਕੇ ਗਈ ਆ, ਮੈਂ ਸਿਖਾ ਕੇ ਗਈ ਆ। ਮੈਂ ਤਾਂ ਬਸ ਉਹਨੂੰ ਸਮਝਾਉਣ ਹੀ ਗਈ ਸੀ, ਮੈਂ ਕੋਈ ਮਾੜੀ ਗੱਲ ਤਾਂ ਕਰੀ ਨਹੀਂ ਹੈਗੀ।
ਉਹ ਕਾਹਨੂੰ, ਤੂੰ ਨੰਬਰਦਾਰ ਨਹੀਂ ਆ ਪਿੰਡ ਦੀ, ਤੈਨੂੰ ਮੈਂਬਰ ਨਹੀਂ ਠਾ ਦਿੰਦੇ ਇੱਥੇ ਆਪਣੇ ਵਾਰਡ ਚੋਂ।
ਦੇਖੋ
ਤੂੰ ਫੈਸਲੇ ਕਰਦੀ ਸਾਰੀਆਂ ਬੁੜੀਆਂ ਦੇ।
ਗੱਲਾਂ ਨੇ ਕੋਈ ਇਹ।
ਤੂੰ ਰਹਿਣ ਦੇ, ਤੂੰ ਆਦਾ ਚਾਹ ਪਾਣੀ ਕਰ, ਰੋਟੀ ਪਾਣੀ ਤੱਕ ਮਤਲਬ ਰੱਖਿਆ ਕਰ। ਇੱਥੇ ਬੁੜੀਆਂ ਦੀ ਲੜਾਈ ਮਗਰ ਬੰਦੇ ਵੱਢ ਕੇ ਮਰ ਜਾਂਦੇ ਹੁੰਦੇ ਆ।
ਤੁਸੀਂ ਨਹੀਂ ਸਮਝ ਸਕਦੇ ਵੀ ਬੁੜੀਆਂ ਦੀ ਕੀ ਗੱਲਾਂ ਹੁੰਦੀਆਂ ਨੇ ਕੀ ਨਹੀਂ। ਮੈਨੂੰ ਤਾਂ ਸਵਾਦ ਆ ਜਾਂਦਾ ਜਦੋਂ ਮੈਂ ਉਹਦੇ ਕੋਲ ਨਾ ਜਾ ਕੇ ਉਹਨੂੰ ਸਿਖਾਉਂਦੀ ਆ ਵੀ ਤੂੰ ਆਪਦੀ ਸੱਸ ਨਾਲ ਐਵੇਂ ਲੜ, ਸਿੱਧੀ ਜਿਹੀ ਗੱਲ। ਚਾਚੀ ਤਾਂ ਬਾਹਲੀ ਚਲਾਕ ਕੇ, ਤੁਹਾਨੂੰ ਨਹੀਂ ਪਤਾ ਉਹਦਾ ਸੁਭਾਅ।
ਉਹ ਯਾਰ ਕੀ ਉਹ ਨਰਮ ਬੁੜੀ ਆ ਵਿਚਾਰੀ, ਸਿਰ ਤੋਂ ਉਹਦੇ ਬੰਦਾ ਉੱਠ ਗਿਆ, ਸਾਰੀ ਉਮਰ ਪਹਿਲਾਂ ਉਹ ਸਾਂਝੇ ਘਰ 'ਚ ਧੰਦ ਪਿੱਟਦੀ ਰਹੀ। ਪਸ਼ੂ ਤਾਂ ਜੋ ਆਪਣੇ ਪਾਣੀ ਉਹ ਲਿਆਉਂਦੀਆਂ ਹੁੰਦੀਆਂ ਸੀ ਬੁੜੀਆਂ ਤਿੰਨ ਕਿਲੋਮੀਟਰ ਤੋਂ ਤੌੜੇ, ਉਹਨੇ ਉਹਨੇ ਕੀ ਵਿਚਾਰੀ ਨੇ ਚਲਾਕੀਆਂ ਕਰ ਲਈਆਂ।
ਉਹਨੂੰ ਓਹੋ, ਚਾਚੀ ਨੂੰ ਕੋਈ ਅਫਸੋਸ ਨਹੀਂ ਹੈਗਾ ਵੀ ਚਾਚਾ ਮਰ ਮੁੱਕ ਗਿਆ, ਕੋਈ ਦਿਖਦਾ ਹੀ ਨਹੀਂ ਉਹਦੇ ਮੂੰਹ ਤੇ ਵੀ ਹਾਂ ਉਦਾਸੀ ਹੈਗੀ ਹੈ।
ਕਿਉਂ?
ਤੇ ਚਲਾਕੀਆਂ ਹੀ ਖੇਡੀ ਜਾਂਦੀ ਹੈ ਮਨਿੰਦਰ ਨਾਲ, ਕਦੇ ਵਿਚਾਰੀ ਤੋਂ ਗੋਹੇ ਕੂੜੇ ਦਾ ਕਰਾ ਲਿਆ, ਕਦੇ ਭਾਂਡੇ ਮੰਜਾ ਲਏ, ਆਪ ਨੀ ਉਹ ਮੰਜੇ ਤੋਂ ਪੈਰ ਥੱਲੇ ਲਾਉਂਦੀ ਹੈਗੀ।
ਹੂੰ। ਤੂੰ ਤੂੰ ਕਰਿਆ ਕਰ ਜੇ ਤੈਨੂੰ ਬਾਹਲੇ ਬਰਾਗ ਆਉਂਦੇ ਉਹਨਾਂ ਦੇ।
ਤੁਸੀਂ ਹੁਣ ਭਾਂਡੇ ਇੱਧਰ ਮਾਂਜ ਲਏ ਨਾ, ਉੱਧਰ ਵੀ ਮਾਂਜ ਆਓ ਜਾ ਕੇ।
ਹੂੰ। ਕਿਉਂ ਮੈਂ ਨੌਕਰਾਂ ਕਿਸੇ ਦਾ? ਉਹਦਾ ਤੇਰੇ ਨਾਲ ਮੋਹ ਪਿਆਰਾ ਮਾਂ ਦਿੰਦਾ, ਮੈਂ ਕਹਿੰਦਾ ਚੱਲ ਕੋਈ ਨੀ ਯਾਰ, ਨਿਆਣੀ ਆ, ਹਜੇ ਹੌਲੀ ਹੌਲੀ ਸੰਭਲ ਜੂਗੀ। ਨਹੀਂ ਮੈਂ ਨਹੀਂ ਡੱਕਾ ਤੋੜਦਾ ਏ।
ਫਿਰ ਵਧੀਆ ਗੱਲ ਆ, ਆਪਦੇ ਘਰ ਦਾ ਕੰਮਕਾਰ ਹੀ ਕਰਦੇ ਹੋ ਤਾਂ ਮੈਨੂੰ ਕਿਉਂ ਕਹੀ ਜਾਂਦੇ ਹੋ ਵੀ ਉਹਨਾਂ ਦੇ ਘਰ ਦਾ ਕੰਮ ਮੈਂ ਕਰਾਇਆ ਵਾ? ਮੈਂ ਤਾਂ ਗੱਲ ਕਰਨੀ ਸੀਗੀ, ਤੇਲ ਪਾਏ, ਹੁਣ ਮੱਚਦੀ ਅੱਗ ਦੇਖਿਓ ਕਿਵੇਂ ਭਾਂਬੜ ਮੱਚਦਾ।
ਉਹ ਮਿਸਾਲ ਤਾਂ ਸਹੀ ਦੇ ਲਾ, ਐ ਕਹਿੰਦੇ ਹੁੰਦੇ ਤੀਲੀ ਲਾਤੀ, ਹੁਣ ਦੇਖੀ ਭਾਂਬੜ ਮੱਚਦੇ। ਇਹ ਜੀ ਤੂੰ ਅੱਗ ਲਾ ਕੇ ਆਈ ਹੋਏਂਗੀ ਕਿਸੇ ਦੇ ਘਰੇ।
ਚੱਲ ਜੋ ਵੀ ਹੈ, ਕਹਾਵਤਾਂ ਤੋਂ ਮੈਂ ਕੀ ਲੈਣਾ। ਹੁਣ ਤਾਂ ਤੁਸੀਂ ਦੇਖਿਓ ਜਦੋਂ ਲੜਾਈ ਪਈ ਨਾ ਉਹਨਾਂ ਦੇ ਘਰੇ, ਸੱਚੀ ਮੇਰੇ ਮਨ ਨੂੰ ਤਾਂ ਨਾ ਠੰਡਕ ਮਿਲ ਜੂਗੀ।
ਹੂੰ। ਜੇ ਕਿਸੇ ਦੇ ਘਰੇ ਅੱਗ ਪਾਉਣੇ ਆ ਨਾ, ਪੀੜ੍ਹੀਆਂ ਭੁਗਤੀਆਂ ਹੁੰਦੀਆਂ, ਆਪਣੀ ਲਾਤ ਭੁਗਤੂਗੀ। ਸੁੱਡ ਲੈ, ਆ ਜਾ।
ਕਾ ਤੋਂ ਬਹਿਸ ਕਰਾਂ ਮੈਂ, ਤੁਹਾਨੂੰ ਤਾਂ ਮੱਥਾ ਲਾਣਾ ਹੀ ਬਹੁਤ ਔਖਾ ਸੱਚੀ। ਆ ਕੇ ਚਾਹ ਡੱਫ ਲੈ ਜੇ ਪੀਣੀ ਆ।
ਉਹ ਮੈਂ ਮੈਂ ਨਾ ਲੋਕਾਂ ਦੇ ਹਾਸੇ ਦੇ ਤਮਾਸ਼ੇ ਤੋਂ ਡਰਦਾ ਨਹੀਂ, ਤੈਨੂੰ ਤਾਂ ਮੈਂ ਤੀਲੀਆਂ ਹੀ ਹੁਣੇ ਲਵਾ ਦਿਆਂ ਇੱਥੇ, ਪਿੰਡਾ ਤੇਰਾ ਮੱਚਾਂ ਲਾ ਦਿਆਂ ਮੈਂ ਦੋ ਮਿੰਟਾਂ 'ਚ।
ਆਹ ਹਾ ਹਾ, ਬਸ ਬਸ ਬਸ।
ਆ ਗਿਆ ਪੁੱਤ?
ਆ ਗਿਆ ਬੇਬੇ, ਕਿਵੇਂ ਆ ਤੂੰ, ਠੀਕ ਆ ਹੁਣ?
ਠੀਕ ਆ, ਬਸ ਵਾਹਵਾ ਹੀ ਆ ਪੁੱਤ ਮੈਂ ਤਾਂ।
ਅੱਛਾ ਚੱਲ, ਤੂੰ ਐਂ ਬਾਹਲੀ ਫਿਕਰ ਨਾ ਕਰਿਆ ਕਰ। ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਮਨਿੰਦਰ ਕੱਲੀ ਲੱਗੀ ਪਈ ਆ, ਮਾੜਾ ਮੋਟਾ ਕੰਮ ਕਰਾ ਦਿਆ ਕਰ ਉਹਦੇ ਨਾਲ।
ਕੋਈ ਨਾ ਪੁੱਤ, ਕਰਾ ਦਿਆ ਕਰੂੰ, ਕੰਮ ਤਾਂ ਕਰਨਾ ਹੀ ਆ। ਕੇਰਾ ਮੇਰਾ ਮਾੜਾ ਜਿਹਾ ਨਾ ਚਿੱਤ ਜਾ ਠੀਕ ਹੋਣ ਦੇ।
ਹਮ।
ਕੋਈ ਨਾ, ਕੰਮ ਤਾਂ ਸਾਰੀ ਉਮਰ ਹੀ ਕਰਨੇ ਆ ਪੁੱਤ, ਜਿਹੜੇ ਮਰ ਜਾਂਦੇ ਆ ਉਹ ਛੱਡ ਜਾਂਦੇ ਆ, ਜਿਉਂਦੇ ਜੀ ਥੋੜੀ ਕੰਮ ਛੁੱਟਦਾ।
ਛੱਡ ਤਾਂ ਜਾਂਦੇ ਆ, ਜਿਹੜੇ ਜਿਉਂਦੇ ਆ ਫਿਰ ਉਹ ਕਿਹੜਾ ਨਾਲ ਖੜੇ ਹੈਗੇ ਹੈ?
ਕਿਹਦੀ ਗੱਲ ਕਰਦਾ ਤੂੰ ਪੁੱਤ? ਕੌਣ ਨੀ ਤੇਰੇ ਨਾਲ ਖੜਾ?
ਰਾਜਪਾਲ ਵਰਗਾਂ ਦੀ ਗੱਲ ਕਰਦਾ, ਕੇਰਾਂ ਆ ਗਏ ਬਸ ਹੈ, ਮੂੰਹ ਮੱਥਾ ਜਿਹਾ ਰੱਖ ਗਏ, ਉਦੋਂ ਬਾਅਦ ਆ ਕੇ ਖੜੇ ਆ ਇੱਥੇ, ਪੁੱਛਿਆ ਕਿਸੇ ਨੇ ਕੁਛ ਆ ਕੇ?
ਤੈਨੂੰ ਪ- ਪਤਾ ਹੀ ਹੈ ਪੁੱਤ ਉਹਨਾਂ ਦੇ ਘਰ ਦਾ, ਤੇਰੀ ਮਾਮੀ ਦਾ ਕੀ ਹਾਲ ਹੈ। ਇੱਕ ਜਣਾ ਉਹਨੂੰ ਸਾਂਭਦਾ, ਫਿਰ ਇੱਕ ਜਣਾ ਕੰਮ ਕਰਦਾ। ਹੁਣ ਤੂੰ ਕਿਹੜਾ ਵੇਖਿਆ ਨਹੀਂਗਾ?
ਵੇਖਿਆ ਨੀ, ਇੰਨਾ ਵੀ ਨੀ ਕੋਈ ਬਿਜੀ ਹੁੰਦਾ, ਠੀਕ ਹੈ ਨਾ, ਵੀ ਆ ਕੇ ਕੋਈ ਸਾਰ ਹੀ ਨਾ ਲਵੇ। ਤੇ ਜਦੋਂ ਜਦੋਂ ਰਾਜਪਾਲ ਦੇ ਡੈਡੀ ਦੀ ਡੈਥ ਹੋਈ ਸੀਗੀ, ਉਦੋਂ ਮੈਂ ਉੱਥੇ ਗਿਆ ਨਹੀਂਗਾ? ਮੈਂ ਦਸ ਪੰਦਰਾਂ ਦਿਨ ਉੱਥੇ ਬੈਠਾ ਰਿਹਾ, ਕਿੰਨਾ ਕੰਮ ਕਰਾਇਆ ਹੈ।
ਪੁੱਤ, ਮਰ ਗਿਆਂ ਦੇ ਕਾਹਦੇ ਮਿਹਣੇ ਹੁੰਦੇ ਆ? ਜੇ ਦੁੱਖ ਸੁੱਖ ਚ ਜੇ ਭੈਣ ਭਰਾ ਦੇ ਨਾਲ ਖੜਦੇ ਆ, ਉਹਦੀ ਵਿੜੀ ਨਹੀਂ ਹੁੰਦੀਗੀ।
ਗੱਲ ਬੀੜੀ ਦੀ ਨਹੀਂ ਹੈਗੀ ਮਾਂ, ਗੱਲ ਤਾਂ ਗੱਲ ਦੀ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਮੇਰਾ ਕੌਣ ਆ ਇੱਥੇ ਕਰਨ ਵਾਲਾ, ਨਾਲ ਮੇਰਾ ਸਾਥ ਦਿੰਦੇ। ਸੇਕਣ ਨੂੰ ਤਾਂ ਪੈਸੇ ਧੇਲੇ ਦਾ ਹੀ ਸਾਥ ਦੇ ਦਿੰਦੇ ਵੀ ਭਾਈ ਤੁਹਾਡੇ ਏਡੀ ਡੇਗ ਪੈ ਗਈ।
ਚੱਲ ਕੋਈ ਨਹੀਂ, ਫਿਰ ਕਿਹੜਾ ਰਹਿ ਗਿਆ ਪੁੱਤ, ਸਭ ਕੁਝ ਹੋ ਗਿਆ।
ਹਾਂ।
ਐਵੇਂ ਨਾ ਤੂੰ ਫਿਕਰ ਕਰਿਆ ਕਰ, ਜਿੰਨਾ ਕੁ ਹੈਗਾ ਆਪਣੇ ਕੋਲੇ ਬਹੁਤ ਹੈਗਾ।
ਚੱਲ ਬਹੁਤ ਤਾਂ ਹੈਗਾ ਗਾ ਇਹਦਾ। ਚੱਲ ਮੇਰੀ ਗੱਲ ਸੁਣ ਬੇਬੇ, ਮੈਂ ਗੱਲ ਕਰਨੀ ਹੈ ਤੇਰੇ ਨਾਲ।
ਕੀ ਗੱਲ ਕਰਨੀ ਹੈ, ਦੱਸ।
ਗੱਲ ਤਾਂ ਜ਼ਮੀਨ ਦੀ ਕਹਿੰਦਾ ਸੀਗਾ ਵੀ ਜ਼ਮੀਨ ਜੀ ਤੂੰ ਨਾ ਲਵਾ ਦੇ ਮੇਰੇ।
ਕੋਈ ਨਾ ਪੁੱਤ, ਜ਼ਮੀਨ ਤੇਰੀ ਹੈ, ਤੇਰੇ ਨਾਂ ਹੀ ਕਰਵਾਉਂਗੀ। ਫਿਰ ਕੀ ਹੋਗਾ ਜੇ ਤੇ- ਤੇਰੇ ਪਿਓ ਮਗਰੋਂ ਮੇਰੇ ਨਾਂ ਚੜ ਗਈ? ਮੈਂ ਕਿਹੜਾ ਕਿਤੇ ਲੈ ਕੇ ਜਾਣੀ ਆ?
ਉਹ
ਨਾਲੇ ਤੇਰਾ ਪਿਓ ਕੀ ਲੈ ਗਿਆ ਨਾਲ?
ਉਹ ਮਾਂ, ਪਿਓ ਵਾਲੀ ਜ਼ਮੀਨ ਤਾਂ ਮੈਨੂੰ ਵੀ ਪਤਾ ਮੇਰੀ ਹੈ, ਉਹਦਾ ਤੇਰੇ ਤੋਂ ਬਾਅਦ ਮੇਰੇ ਕੋਲ ਹੀ ਆਉਣੀ ਹੈ। ਗੱਲ ਤਾਂ ਉਹ ਆ ਜਿਹੜੀ ਤੈਨੂੰ ਪੇਕਿਆਂ ਤੋਂ ਜ਼ਮੀਨ ਆਉਂਦੀ ਹੈ, ਜਿਹੜੀ ਦੋ ਕਿੱਲੇ ਤੇਰੇ ਨਾਮ ਆ ਗਈ, ਉਹ ਤੂੰ ਮੇਰੇ ਨਾਲ ਕਰਾ ਬਸ, ਫਿਰ ਵਧੀਆ ਠੀਕ ਹੈ, ਚੱਲੀ ਜਾਊ ਸਾਰਾ ਟਿਕ ਟਿਕਾ।
ਨਾ ਪੇਕਿਆਂ ਤੋਂ ਮੈਨੂੰ ਕਿਹੜੀ ਜ਼ਮੀਨ ਆਉਂਦੀ ਆ? ਉਹ ਜ਼ਮੀਨ 'ਚ ਭਲਾ ਮੇਰਾ ਕੀ ਹੱਕ ਹੈ? ਉਹ ਜ਼ਮੀਨ ਮੇਰੇ ਭਤੀਜੇ ਦੀ ਹੈਗੀ।
ਭਤੀਜੇ ਦੀ ਕਿਹੜੇ ਹਿਸਾਬ ਨਾਲ ਹੋ ਗਈ? ਉਹਨਾਂ ਨੇ ਕਦੇ ਪੁੱਛਿਆ ਤੇਰੇ ਤੋਂ ਮੰਗੀ ਹੈ ਜ਼ਮੀਨ ਵਾਪਸ? ਜ਼ਮੀਨ ਦੇ ਕੇ ਤਾਂ ਉਹ ਤੈਨੂੰ ਮਾਂ ਭੁੱਲੇ ਬੈਠੇ ਆ, ਬਸ ਉਹ ਜ਼ਮੀਨ ਆਪਣੀ ਹੋਈ, ਤੂੰ ਮੇਰੇ ਨਾਲ ਲਵਾ ਕੇ ਬਸ ਕੰਮ ਨਿਬੇੜ।
ਭੁੱਲੇ ਨਹੀਂ ਬੈਠੇ ਪੁੱਤ, ਮੇਰੇ ਪਿਓ ਤੋਂ ਬਾਅਦ ਸਾਡੇ ਭੈਣ ਭਰਾਵਾਂ ਦੇ ਨਾਂ ਜ਼ਮੀਨ ਚੜ ਗਈ ਸੀ ਤੇ ਮੇਰੇ ਭਰਾ ਤੋਂ ਬਾਅਦ ਉਹ ਜ਼ਮੀਨ ਤਾਂ ਮੇਰੇ ਭਤੀਜੇ ਦੇ ਨਾਂ ਚੜ ਗਈ। ਤੇ ਦੇਖ ਲੈ, ਮੇਰੇ ਭਤੀਜੇ ਨੇ ਅੱਜ ਤੱਕ ਨਹੀਂ ਆਖਿਆ ਵੀ ਭੂਆ ਮੈਨੂੰ ਜ਼ਮੀਨ ਦੇ ਦੇ, ਤੇ ਤੂੰ ਉਹਨਾਂ ਦੀ ਜ਼ਮੀਨ ਤੇ ਵੀ ਅੱਖ ਰੱਖੀ ਬੈਠਾਗਾ।
ਓਏ ਅੱਖ ਨਹੀਂ ਰੱਖੀ ਮਾਂ, ਮੈਂ ਗੱਲ ਤਾਂ ਗੱਲ ਦੀ ਕਰਦਾ। ਜੇ ਹੁਣ ਬਾਪੂ ਜਾਣਾ ਹੁੰਦਾ ਤਾਂ ਸਾਰਾ ਕੁਝ ਹੀ ਕਰ ਲੈਂਦਾ, ਬਾਕੀ ਉਹਨਾਂ ਨੇ ਤਾਂ ਘਰ-ਬਾਰ ਸਾਰਾ ਕੁਝ ਆਪਦਾ ਪਾਈ ਬੈਠੇ ਆ। ਮੈਂ ਤਾਂ ਘਰ ਦੀ ਸੋਚਦਾ ਵੀ ਘਰ ਦੇਖ ਲੈ ਡਿੱਗਣ ਨੂੰ ਆਇਆ ਪਿਆਗਾ, ਵੀ ਘਰ ਪਾਲਾਂਗੇ ਆਪਾਂ ਹੈ।
ਅੱਛਾ, ਤੂੰ ਉਹਨਾਂ ਦੀ ਜ਼ਮੀਨ ਦੇ ਆਸਰੇ ਬੈਠਾ ਵੀ ਮੈਂ ਘਰ ਪਾਉਂ। ਉਹ ਜ਼ਮੀਨ ਨਹੀਂ ਮੈਂ ਲੈਂਦੀ ਭਾਈ। ਜੇ ਮੈਂ ਉਹ ਜ਼ਮੀਨ ਲਊਂਗੀ ਤਾਂ ਮੈਂ ਆਪਦੇ ਪੇਕਿਆਂ ਨਾਲੋਂ ਟੁੱਟ ਜੂੰਗੀ। ਮੈਂ ਕਿਹਦੇ ਨਾਲ ਵਰਤੂੰ? ਕਿੱਥੇ ਮੈਂ ਜਾ ਕੇ ਖੜੂ? ਕੌਣ ਮੇਰੇ ਦੁੱਖ ਦੇ ਸੁੱਖ ਦੇ ਆ ਕੇ ਖੜੂ ਉਹਨਾਂ ਬਿਨਾਂ?
ਫਿਰ ਗੱਲ ਤਾਂ ਗੱਲ ਦੀ ਹੈ ਨਾ ਹੁਣ ਹੁਣ ਮੇਰੇ ਮੈਨੂੰ ਵੀ ਆਪਦੇ ਪਰਿਵਾਰ ਦੀ ਸੁਣਨੀ ਪੈਂਦੀ ਆ। ਉਹ ਕਹਿੰਦੀ ਵੀ ਹੁਣ ਤੂੰ ਐਂ ਕਰ, ਘਰ ਪਾ, ਨਹੀਂ ਫਿਰ ਮੈਂ ਚੱਲੀ ਆ। ਫਿਰ ਤੂੰ ਦੱਸ ਹੁਣ, ਜੇ ਮੈਂ ਆਪਣੇ ਜੀਵਨ ਵਾਲੇ ਪਾਸੇ ਘਰ ਪਾਉਣਾਗਾ ਤੇ ਫਿਰ ਮੇਰੇ ਕੋਲੇ ਕੀ ਰਹਿੰਦਾ ਗਾਹਾਂ ਖਾਣ ਨੂੰ, ਨਾਲੇ ਆਪਦੇ ਪਰਿਵਾਰ ਨੂੰ ਖਵਾਉਣ ਨੂੰ?
ਕੋਈ ਨਾ ਪੁੱਤ, ਹੌਲੀ ਹੌਲੀ ਸਭ ਕੁਝ ਹੋ ਜਾਊਗਾ, ਮਾੜੀ ਜੀ ਸ਼ਾਂਤੀ ਰੱਖੋ ਤੁਸੀਂ। ਨਾਲੇ ਉਹ ਜ਼ਮੀਨ ਤਾਂ ਮੈਂ ਭਾਈ ਤੁਹਾਨੂੰ ਲੈ ਕੇ ਨਹੀਂ ਦਿੰਦੀ। ਲੋਕ ਮੈਨੂੰ ਕੀ ਕਹਿਣਗੇ, ਕੀ ਕਹਿਣਗੇ ਪਿੰਡ ਦੇ, ਵੀ ਕੁੜੀ ਦਾ ਮਾੜਾ ਜਿਹਾ ਗਰੀਬੀ ਘਰੇ ਆਈ ਤੇ ਪੇਕਿਆਂ ਦੀ ਜ਼ਮੀਨ ਲੈ ਗਈ।
ਉਹ ਨਹੀਂ ਮਾਂ, ਤੂੰ ਕਿਉਂ ਐਵੇਂ ਲੋਕਾਂ ਦੀ ਸੁਣਦੀ ਆ? ਲੋਕ ਤਾਂ ਕੁੱਤੇ ਆ, ਲੋਕ ਤਾਂ ਸਵਾਦ ਲੈਂਦੇ ਆ, ਕੁਛ ਮਰਜ਼ੀ ਕਹੀ ਜਾਂਦੇ। ਕੋਈ ਨਹੀਂ, ਮੈਂ ਦੇ ਲੂੰਗਾ। ਤੂੰ ਐਂ ਕਰ, ਮੈਂ ਪਟਵਾਰੀ ਨਾਲ ਕਰਦਾ ਗੱਲ, ਠੀਕ ਹੈ? ਤੂੰ ਲਾਈ ਗੂਠਾ।
ਮੈਂ ਨੀ ਗੂਠਾ ਗਾਠਾ ਲਾਉਂਦੀ, ਮੇਰੀ ਗੱਲ ਸੁਣ ਲੈ। ਮੈਂ ਤਾਂ ਨਾ ਅੱਜ ਲਿਆ ਮੈਂ ਆਪਦੇ ਪੇਕਿਆਂ ਤੋਂ ਜ਼ਮੀਨ, ਨਾ ਲਿਆਵਾਂ ਕੱਲ। ਟੁੱਕ ਦੀ ਬੁਰਕੀ ਮੈਨੂੰ ਦੇਣੀ ਆ ਦੇ ਦਿਓ, ਨਹੀਂ ਦੇਣੀ ਨਾ ਦਿਓ।
ਉਹ ਤਾਂ ਫਿਰ ਹੁਣ ਉਹ ਦੇਖੂਗੀ ਫਿਰ ਜਿਹਨੇ ਮੈਨੂੰ ਕਿਹਾ ਹੈਗਾ। ਫਿਰ ਦੇਖ ਲੈ, ਫਿਰ ਤੂੰ ਕਰ ਲੈ ਗੱਲ ਉੱਥੇ ਕਿਹੜਾ ਜਾ ਕੇ ਕਰਕੇ ਆ ਗੱਲ, ਮੈਨੂੰ ਨਹੀਂ ਪਤਾ।
ਕੋਈ ਨਾ ਤੂੰ ਉਹਦੇ ਮਗਰੀ ਲੱਗ ਕੇ ਦੇਖ ਲੈ ਕੇਰਾ।
ਉਹ ਮਾਂ, ਫਿਰ ਮੇਰੀ ਗੱਲ ਸੁਣ ਵੀ ਲੈ ਤੂੰ। ਜੇ ਮੈਂ ਤੈਨੂੰ ਕਹੀ ਹੈ ਨਾ ਵੀ ਗੱਲ ਤਾਂ ਗੱਲ ਦੀ ਹੈ, ਵੀ ਦੋ ਕਿੱਲਿਆਂ ਪਿੱਛੇ ਤੂੰ ਇੱਥੋਂ ਨਾਲ ਦਾ ਘਰ ਗਵਾ ਗਵਾ ਕੇ ਬਹਿ ਜੀ।
ਨਾ ਤੂੰ ਉਹਨੂੰ ਸਮਝਾ ਨਹੀਂ ਸਕਦਾ ਵੀ ਭਾਈ ਮਾਂ ਮਾਂ ਨੂੰ ਮੈਂ ਕਿਵੇਂ ਕਹਿ ਦਿਆਂ ਵੀ ਪੇਕਿਆਂ ਤੋਂ ਜ਼ਮੀਨ ਲਿਆਵੇ?
ਤੈਨੂੰ ਕੀ ਲੱਗਦਾ ਕਿਹਾ ਨਹੀਂਗਾ ਮੈਂ ਹੈ?
ਹਾਂ ਨਾ
ਫਿਰ ਤੂੰ ਮੇਰਾ ਵੀ ਸੋਚਣਾ, ਤੂੰ ਮੇਰੇ ਬਾਰੇ ਕਿਉਂ ਨਹੀਂ ਸੋਚਦੀ?
ਜਦ ਜਿਹੜੀ ਤੁਹਾਡੀ ਮੇਰੇ ਨਾਲ ਜ਼ਮੀਨ ਆ, ਉਹ ਨਾ ਮੈਂ ਤੇਰੇ ਨਾਲ ਅੱਜ ਕਰਾ ਦਿੰਨੀ ਆ, ਪਰ ਮੈਂ ਪੇਕਿਆਂ ਤੋਂ ਨਹੀਂ ਲਿਆ ਕੇ ਦਿੰਦੀ। ਭਾਵੇਂ ਸੌ ਇੱਕ ਵਾਰੀ ਕਹਾ ਲਾ, ਭਾਵੇਂ ਸੌ ਵਾਰੀ ਕਹਾ ਲਾ।
ਉਹ ਤਾਂ ਕੀ ਮਾਂ, ਤੂੰ ਮੇਰੀ ਗੱਲ ਨਹੀਂ ਸਮਝਦੀ ਹੈ? ਉਹਨਾਂ ਕੋਲ ਤਾਂ ਸਾਰਾ ਕੁਛ ਆ, ਮੇਰੇ ਕੋਲੇ ਕੱਖ ਨਹੀਂ ਹੈਗਾ।
ਨਾ ਜੇ ਕਿਸੇ ਕੋਲੇ ਸਾਰਾ ਕੁਝ ਆ ਤਾਂ ਫਿਰ ਅਗਲੇ ਦਾ ਲੁੱਟ ਪੱਟ ਕੇ ਲਿਆਈ ਜਾਗਾ। ਆਪਦੀ ਕਰੋ ਤੇ ਆਪਦੀ ਖਾਓ।
ਜਦੋਂ ਦੇ ਕੇ ਭੁੱਲੇ ਹੀ ਬੈਠੇ ਆ, ਫਿਰ ਹੁਣ ਉਹ ਲੁੱਟਿਆ ਪੁੱਟ।
ਐਵੇਂ ਭੁੱਲੇ ਬੈਠੇ ਆ, ਦੇਖੇ ਗੱਲਾਂ ਕਰਦਾ, ਬਾਹਲਾ ਸਿਆਣਾ ਲੱਗ ਗਿਆ ਤੀਵੀਂ ਮਗਰ।
ਇਹ ਅਸੀਂ ਨਾ ਮੈਂ ਮਨਿੰਦਰ ਨੂੰ ਸਹੀ ਟਾਈਮ ਨਹੀਂ ਹੈਗਾ ਹਜੇ ਗੱਲ ਕਰਨ ਦਾ, ਤੇ ਘਾ ਕੇ ਗੱਲ ਕਰ ਲੈ, ਗੱਲ ਕਰ ਲੈ, ਕਰ ਲਈ ਗੱਲ।
ਤਾਂ ਪਹਿਲਾਂ ਹੀ ਪਤਾ ਸੀ ਕਿੱਥੇ ਦਿੰਦੀ ਆ ਇਹ ਜ਼ਮੀਨ। ਹੁਣ ਮੈਨੂੰ ਆਪ ਦਾ ਰੰਗ ਦਿਖਾਉਣਾ ਹੀ ਪਊਗਾ। ਹੁਣ ਪੋਲੇ ਪਾਈ ਥੋੜਾ ਮੰਨਦੀ ਆ ਇਹ।
ਕੀ ਹੋ ਗਿਆ, ਇੱਥੇ ਖੜੀ ਐ?
ਹਮ, ਤੈਨੂੰ ਕਿਹੜਾ ਪਤਾ ਨਹੀਂ?
ਸੁਣ ਲਈ ਗੱਲ? ਸੁਣ ਲਈ ਗੱਲ?
ਮੈਂ ਤਾਂ ਸਾਰਾ ਕੁਝ ਸੁਣ ਹੀ ਲਿਆ।
ਲੈ ਲਈ ਜ਼ਮੀਨ?
ਹਾਂ ਨਾ ਤੁਸੀਂ ਲਵਾ ਲਓ ਗੁੱਠਾ ਜ਼ਮੀਨ ਤੇ, ਮਾਂ ਨਾ ਮੈਂ ਆਪੇ ਗੱਲ ਕਰ ਲੂੰਗਾ। ਲਵਾਉਗੀ ਮੇਰੇ ਨਾਮ ਜ਼ਮੀਨ, ਲਵਾ ਲਾ।
ਤੈਨੂੰ ਜਦੋਂ ਮੈਂ ਕਹੀ ਜਾਂਦਾ ਸੀ ਵੀ ਹਜੇ ਨਹੀਂ ਟਾਈਮ ਹੈਗਾ ਗੱਲ ਕਰਨਾ, ਨਹੀਂ ਟਾਈਮ ਹੈਗਾ ਗੱਲ ਕਰਨਾ, ਤੂੰ ਮੰਨੀ ਆ ਮੇਰੀ ਗੱਲ?
ਮੇਰੀ ਗੱਲ ਸੁਣ ਲਾ, ਉਹ ਤਾਂ ਹੁਣੀ ਇੰਨਾ ਬੋਲਦੀ ਆ, ਨਾਲੇ ਹਜੇ ਟਾਈਮ ਨਹੀਂ ਹੈਗਾ ਗੱਲ ਕਰਨ ਦਾ, ਤੇ ਜਦੋਂ ਟਾਈਮ ਹੁੰਦਾ ਉਹ ਤਾਂ ਬਸ ਫਿਰ ਚੜ ਗਈ ਸੀ ਆਪਣੇ ਸਿਰ ਤੇ।
ਓਏ ਹਜੇ ਕਿੱਥੋਂ ਚੜ ਗਈ ਸਿਰ ਤੇ? ਕੋਈ ਨਾ, ਹਜੇ ਆਪਾਂ ਇੱਕ ਵਾਰੀ ਗੱਲ ਸਟਾਰਟ ਕਰ ਲਈ, ਠੀਕ ਆ?
ਨਹੀਂ, ਹੌਲੀ ਬੋਲ ਪਹਿਲਾਂ ਤਾਂ, ਠੀਕ ਹੈ ਨਾ? ਨਹੀਂ ਲਵਾਉਂਦੀ ਆਪਣੇ ਨਾਮ ਜ਼ਮੀਨ, ਉਹ ਤੇਰਾ ਨਹੀਂ ਕਰਦੀ, ਉਹ ਆਪਦੇ ਭਤੀਜੇ ਦਾ ਕਰਦੀ ਆ।
ਯਾਰ
ਬਸ ਉਹਨਾਂ ਨੂੰ ਬੰਨਣ ਤੇ ਹੋਈ ਪਈ ਆ ਉਹ ਤਾਂ।
ਉਹ ਆਪਾਂ ਗੱਲ ਤਾਂ ਸੁਣ ਲਾ, ਕੋਈ ਨਹੀਂ, ਹੁਣ ਆਪਦੇ ਪੁੱਤ ਦਾ ਥੋੜੀ ਮਾੜਾ ਸੋਚੂਗੀ ਉਹ। ਉਹ ਤਾਂ
ਸੋਚੀ ਜਾਂਦੀ ਮਾੜਾ, ਇਦੋਂ ਜ਼ਿਆਦਾ ਮਾੜਾ ਹੋਰ ਆਪਣਾ ਕੀ ਸੋਚੂਗੀ?
ਉਹ ਕਹਿੰਦੀ ਜਿਹੜੀ ਤੇਰੀ ਜ਼ਮੀਨ ਆ, ਠੀਕ ਹੈ, ਉਹ ਭਾਵੇਂ ਮੇਰੇ ਤੋਂ ਕੱਲ ਨੂੰ ਲਵਾ ਲਾ, ਪਟਵਾਰੀ ਨੂੰ ਸੱਦ ਲੈ ਕੁਛ।
ਉਹ ਤਾਂ ਆਪਣੇ ਨਾਮ ਹੋ ਹੀ ਜਾਊਗੀ ਲਾਡੀ, ਉਹਦੇ ਵਿੱਚ ਤਾਂ ਰੌਲਾ ਹੀ ਨਹੀਂ ਹੈਗਾ।
ਹਾਂ, ਗੱਲ ਤਾਂ ਸੁਣ ਲੈ ਇੱਕ ਵਾਰੀ।
ਪੇਕਿਆਂ ਦੀ ਜ਼ਮੀਨ ਲਵਾਵੇ ਨਾ ਤੇਰੇ ਨਾਮ, ਫੇਰ ਮੰਨੂ ਵੀ ਹਾਂ ਆਪਦੇ ਪੁੱਤ ਦਾ ਕਰਦੀ ਆ।
ਕਿਉਂ ਜਲੂਸ ਕੱਢਦੀ ਆ ਤੂੰ?
ਮੈਂ ਜਲੂਸ ਕੱਢਦੀ ਆ? ਜਲੂਸ ਇਹਨੇ ਕੱਢਿਆ ਇੱਥੇ ਹੁਣ।
ਫਿਰ ਮੇਰੀ ਗੱਲ ਤਾਂ ਸੁਣ ਲਾ, ਇੱਕ ਵਾਰੀ ਆਪਾਂ ਗੱਲ ਸਟਾਰਟ ਕਰ ਲਈ, ਠੀਕ ਹੈ? ਹੁਣ ਆਪੇ ਫੋਨ ਲਾਊਗੀ, ਚਾਹੇ ਜਾਊਗੀ, ਕੁਛ ਮਰਜ਼ੀ ਗੱਲ ਕਰੇ, ਠੀਕ ਹੈ? ਕਿਰਾ ਉਹਨਾਂ ਦੇ ਕੰਨ ਤੱਕ ਗੱਲ ਪਹੁੰਚੂਗੀ ਨਾ, ਫਿਰ ਦੇਖਦੇ ਆ ਕੀ ਬਣਦਾ।
ਜ਼ਮੀਨ ਨੀ ਆਪਣੇ ਹੱਥ ਆਉਂਦੀ, ਮੈਨੂੰ ਤਾਂ ਲੱਗਦਾ ਸਾਰੀ ਜ਼ਿੰਦਗੀ ਗਰੀਬੀ 'ਚ ਹੀ ਮਰ ਜਾਂਗੇ। ਬਸ ਗਰੀਬੀ ਪੱਲੇ ਆਪਣੇ ਤੇ, ਆਪਣਾ ਨਹੀਂ ਕੁਛ ਬਣਦਾ, ਨਾ ਕੋਈ ਆਪਣਾ ਸੋਚੇ।
ਫਿਰ ਆਪਾਂ ਕੀ, ਫਿਰ ਆਪਣੇ ਹੱਥ ਟੁੱਟੇ ਆ, ਆਪਾਂ ਕਰ ਨਹੀਂ ਸਕਦੇ? ਆਪਾਂ ਕੀ ਉਹਨਾਂ ਦੇ ਦੋ ਕਿੱਲਿਆਂ ਤੇ ਬੈਠੇ ਆ? ਸਾਰਾ ਕੁਝ ਕਰ ਲਾਂਗੇ, ਕੋਈ ਨਹੀਂ।
ਨਾ ਕਦੋਂ ਕਰੋਗੇ? ਨਾਲੇ ਕਰਦਿਆਂ ਕਰਦਿਆਂ ਨਾ ਸਾਰੀ ਉਮਰ ਲੰਘ ਜੂਗੀ ਆਪਣੀ, ਹੈ ਉਦੋਂ ਨੂੰ ਜਵਾਕ ਵੱਡੇ ਹੋ ਜਾਣਗੇ।
ਤਾਂ ਹੁਣ ਕੀ ਕਰੀਏ ਹੈ? ਹੁਣ ਧੱਕੇ ਨਾਲ ਲਵਾ ਲਈਏ ਨਾਮ ਜ਼ਮੀਨ ਹੈ?
ਸੁੱਖ ਲੈਣ ਦਾ ਤਾਂ ਵੇਲਾ ਹੋਣਾ, ਹੁਣ ਕੋਠੀਆਂ ਪਾ ਕੇ ਦਿਖਾਓ ਨਾ।
ਓਏ ਆਏ ਹੁਣ ਕੀ ਦੱਸੇ, ਕੋਈ ਅਹ, ਖਾਲਾ ਜੀ ਦਾ ਬਾੜਾ ਵੀ ਚੁਟਕੀ ਮਾਰੀ ਤੇ ਕੋਠੀ ਪੈ ਜੂਗੀ? ਕਿਸੇ ਹਿਸਾਬ ਨਾਲ ਹੀ ਕੰਮ ਹੋਊਗਾ, ਮਹਿੰਗਾਈ ਕਿੰਨੀ ਆ।
ਚੱਲ ਠੀਕ ਹੈ, ਪਰ ਤੂੰ ਆਪਦੇ ਪਿਓ ਮਗਰ ਲੱਗਦਾ ਸੀਗਾ, ਹੁਣ ਆਪਣੀ ਮਾਂ ਮਗਰ ਲੱਗੀ ਜਾ ਨਾ।
ਯਾਰ ਹਮ, ਮੈਂ ਤਾਂ ਕਿਸੇ ਮਗਰ ਨਹੀਂ ਲੱਗਦਾ, ਠੀਕ ਆ ਨਾ?
ਪਿਓ ਮਗਰ ਲੱਗ ਕੇ ਕੀ ਖੱਟ ਲਿਆ? ਖੱਟਿਆ ਕੁਛ? ਹੂੰ।
ਗੱਲ ਤਾਂ ਗੱਲ ਦੀ ਹੈ ਵੀ ਹੁਣ ਕਿਸੇ ਹਿਸਾਬ ਨਾਲ ਗੱਲ ਲੋਟ ਆਊਗੀ। ਹੁਣ ਐਂ ਤਾਂ ਹੈ ਨਹੀਂਗਾ ਵੀ ਆਪਾਂ ਕਹਿਤਾ ਤੇ ਉਵੇਂ ਹੋਈ ਜਾਊਗਾ ਸਾਰਾ ਕੁਝ।
ਨਾ ਮੈਨੂੰ ਐਂ ਦੱਸ, ਜਿਹੜਾ ਬਾਪੂ ਕੋਲ ਪੈਸੇ ਜੋੜੇ ਹੋਏ ਸੀ ਪੰਜ ਲੱਖ ਰੁਪਈਆ ਹੈ, ਉਹਦੇ ਅਕਾਊਂਟ 'ਚ ਸੀਗਾ, ਤੇ ਉਹ ਪੈਸਿਆਂ ਦਾ ਕੀ ਬਣਿਆ?
ਮੈਨੂੰ ਕੀ ਪਤਾ ਯਾਰ ਹੁਣ ਹੈ।
ਲੈ।
ਹਜੇ ਤਾਂ ਬੈਂਕ ਦੇ ਵਿੱਚ ਜਾਣਾ ਪਊਗਾ, ਸਾਰਾ ਕੁਝ ਡੈਥ ਸਰਟੀਫਿਕੇਟ ਵਗੈਰਾ ਸਾਰਾ ਕੁਝ ਲੱਗੂਗਾ ਉੱਥੇ, ਫਿਰ ਉਸ ਤੋਂ ਬਾਅਦ ਵਿੱਚ ਬੇਬੇ ਦੇ ਖਾਤੇ ਜਾਣਗੇ। ਉਹ ਬੇਬੇ ਸੀਗੀ ਉੱਥੇ, ਉਹ ਕਹਿੰਦੇ ਹੁੰਦੇ ਆ ਉਹਨੂੰ ਨੋਮਨੀ ਚ।
ਮੇਰੀ ਗੱਲ ਸੁਣ ਲਓ, ਬੇਬੇ ਕੋਲ ਪੈਸੇ ਨਹੀਂ ਆਉਣੇ ਚਾਹੀਦੇ ਪੰਜ ਲੱਖ ਰੁਪਈਆ, ਆਪਦੇ ਹੱਥ ਥੱਲੇ ਕਰ ਲਓ ਪੰਜ ਲੱਖ ਰੁਪਈਆ, ਕੁਛ ਤਾਂ ਕਰਾਵਾਂਗੇ ਮਾੜਾ ਮੋਟਾ ਉਹਨਾਂ ਦਾ। ਹੋਰ ਕਿਤੇ ਇਹ- ਇਹਦੇ ਕੋਲ ਪੰਜ
ਉਹ ਯਾਰ ਤੂੰ ਕਲੇਸ਼ ਤਾਂ ਮੁੱਕਣ ਦੇ ਦੇ, ਗੱਲ ਤਾਂ ਸੁਣ ਲਾ। ਹਜੇ ਹੁਣ ਆਹ ਜ਼ਮੀਨ ਵਾਲੀ ਹਜੇ ਹਜੇ ਜ਼ਮੀਨ ਵਾਲੀ ਗੱਲ ਤਾਂ ਯਾਰ ਚੱਲੀ ਜਾਂਦੀ ਆ, ਵਿੱਚ ਰੁਪਈਆਂ ਦੀ ਗੱਲ ਵਾੜ ਦੋ ਫਿਰ ਤਾਂ ਯਾਰ ਬਸ ਆਪਾਂ ਹੀ ਗੱਲ ਵਧਾਈ ਜਾਂਦੇ ਆ, ਵਧਾਈ ਜਾਂਦੇ ਆ, ਗੱਲ ਠੰਡੀ ਤਾਂ ਪੈ ਜਾਂਦੇ ਕਿਸੇ ਹਿਸਾਬ ਨਾਲ।
ਮੈਂ ਕਲੇਸ਼ ਕਰਦੀ ਆ? ਤੇ ਤੂੰ ਇੱਕ ਗੱਲ ਕਰਾਂ, ਤੂੰ ਆਪਦੇ ਨਾਲ ਹਿਸਾਬ ਨਾਲ ਚੱਲ।
ਤੂੰ ਐਂ ਕਰ ਗੱਲ ਸੁਣ, ਮੈਂ ਮੇਰੀ ਤਾਂ ਮੇਰੀ ਆਹੀ ਗੱਲ ਆ ਤੇਰੇ ਕੋਲ ਤਾਂ ਕੱਲੀ ਯਾਰ ਹੈ, ਪੇਕੇ ਬਾਈ ਇਹਨਾਂ ਦੇ ਜਾਂਦੀ ਨਹੀਂ।
ਨਹੀਂ, ਤੂੰ ਆਪਦੇ ਹਿਸਾਬ ਨਾਲ ਚੱਲ, ਮੈਂ ਤਾਂ ਕੁਛ ਨਹੀਂ ਕਹਿੰਦੀ। ਮੈਂ ਤਾਂ ਇਹ ਜੇ ਮੈਂ ਭੈੜੀ ਲੱਗਦੀ ਨਾ, ਮੈਂ ਪੇਕੇ ਵਗ ਜਾਂਦੀ ਆ, ਤੇ ਮਾਂ ਪੁੱਤ ਜਿਵੇਂ ਮਰਜ਼ੀ ਕਰਿਓ।
ਗੱਲ ਤਾਂ ਸੁਣ ਲੈ ਮੇਰੀ, ਫਿਰ ਗੱਲ ਤਾਂ ਸੁਣ ਲੈ ਮੇਰੀ, ਮੈਂ ਤੈਨੂੰ ਕਿਵੇਂ ਕਹਿਣਾ, ਠੀਕ ਹੈ?
ਤੇ ਵਗ ਜਾਂਦੀ ਆ ਫਿਰ।
ਗੱਲ ਸੁਣ ਵੀ ਮੈਂ ਤੈਨੂੰ ਐਂ ਕਹਿਣਾਗਾ ਵੀ ਮੈਂ ਜ਼ਮੀਨ ਵਾਲੀ ਗੱਲ ਬੇਬੇ ਕੋਲੇ ਕਰਤੀ, ਠੀਕ ਹੈ? ਪੈਸਿਆਂ ਦੀ ਗੱਲ ਤੂੰ ਆਪੇ ਕਰ ਲੈ। ਮੇਰੀ ਤਾਂ ਮਾਂ ਫਿਰ ਵੀ ਮੈਂ ਹੁਣ ਇੰਨਾ ਕੋਰਾ ਵੀ ਨਹੀਂ ਹੋ ਸਕਦਾ ਉਹਦੇ ਨਾਲ।
ਠੀਕ ਹੈ, ਕਰ ਲੈਣੀ ਫਿਰ ਮੈਂ ਗੱਲ, ਬਾਅਦ ਚ ਨਾ ਕਹੀ ਤੂੰ।
ਹਾਂ, ਮੈਂ ਕੁਛ ਨਹੀਂ ਕਹਿੰਦਾ।
ਚਲ ਠੀਕ ਹੈ, ਕੋਈ ਗੱਲ ਨਹੀਂ, ਫਿਰ ਕਰਦੀ ਹੈ ਪੰਜ ਲੱਖ। ਤੇਰੇ ਤੋਂ ਨਹੀਂ ਜ਼ਮੀਨ ਲਈ ਗਈ, ਆ ਪੰਜ ਲੱਖ ਤੈਨੂੰ ਮੈਂ ਲੈ ਕੇ ਦਿਖਾਉਂ ਬੇਬੇ ਤੋਂ ਹੁਣ।
ਪੰਜ ਲੱਖ ਤਾਂ ਲੈ ਲੇਂਗੀ, ਐਂ ਤਾਂ ਹੈ ਨਹੀਂ ਵੀ ਬੰਦਾ ਖੇਤੋਂ ਘਰੇ ਆਇਆ ਥੱਕਿਆ ਕਿਆ, ਕੋਈ ਚਾਹ ਪਾਣੀ ਰੋਟੀ ਪਾਣੀ ਪੁੱਛ ਲੈ।
ਬੇਬੇ ਨੇ ਤਾਂ ਪੁੱਛ ਲਈ, ਬੇਬੇ ਤੋਂ ਪੀ ਲੈਂਦੇ ਚਾਹ।
ਤੈਨੂੰ ਕਾਹਦੇ ਵਾਸਤੇ ਲਿਆਂਦਾ ਉਰੇ ਹੈ?